ਆ ਜਾਏ। ਲੱਗਦਾ ਤਾਂ ਦੇਖਣ 'ਚ ਘਸਮੈਲ ਹੈ, ਪਰ ਇਹਦੀ ਕੁਆਲਿਟੀ ਇਹਦੇ ਨਾਲੋਂ ਵਧੀਆ ਹੈ, ਕਿਉਂਕਿ ਇਹਨੂੰ ਜੰਗਾਲ ਨਹੀਂ ਪੈਂਦੀ, ਇਹਦੇ ਉੱਤੇ ਜ਼ਿੰਕ ਕੋਟਿੰਗ ਹੋਈ ਹੁੰਦੀ, ਇਹਨੂੰ ਹੌਟ ਡਿਪ ਸਟਰਕਚਰ ਕਹਿੰਦੇ ਆ। ਜਿਹੜੇ ਸੋਲਰ ਪੈਨਲ ਆਪਾਂ ਵੇਖਦੇ ਆ ਵੀ ਪੱਟੇ ਜਾਂਦੇ ਆ, ਬਾਹਲੀ ਹਨੇਰੀ ਆ ਗਈ ਜਾਂ ਕੋਈ ਹੋਰ ਹੋ ਗਿਆ, ਉਹਦਾ ਕਾਰਨ ਇਹੀ ਹੁੰਦਾ ਕਿ ਉਹ ਟਾਈਲਾਂ ਦੇ ਉੱਤੇ ਲਾਏ ਹੁੰਦੇ ਆ, ਪ੍ਰੋਪਰ ਉਹਦੀ ਲੈਂਟਰ ਨਾਲ ਪਕੜ ਨਹੀਂ ਬਣਦੀ। ਇਹਦੇ ਉੱਤੇ ਆਹ ਕਾਪਰ ਦੀ ਝੋਲ ਫੇਰੀ ਹੁੰਦੀ ਹੈ। ਇਹਦੀਆਂ ਦੋ ਕੁਆਲਿਟੀਆਂ ਹੁੰਦੀਆਂ। ਆਹ ਚੀਜ਼, ਆਹ ਪੇਟੀ ਵਾਲੀ ਚਾਦਰਾਂ ਦੀ ਬਣਾਈ ਜਾਂਦੇ ਆ ਤੇ ਉਹ ਬਾਅਦ ਚ ਉਹ 6-7 ਮਹੀਨਿਆਂ 'ਚ ਹੀ ਗਲ ਜਾਂਦੀ ਆ, ਸਾਲ ਵੀ ਨਹੀਂ ਕੱਢਦੀ, ਤੇ ਉਦੋਂ ਬਾਅਦ ਇਹ ਟੁੱਟਦਾ ਨਹੀਂਗਾ ਤੇ ਇਹਦੇ 'ਚ ਹਲਕੀ ਕੁਆਲਿਟੀ ਬਹੁਤ ਆਉਂਦੀ ਆ। ਜੇ ਅਰਥਿੰਗ ਤੁਸੀਂ ਨਹੀਂ ਕਰਵਾਈ ਜਾਂ ਪ੍ਰੋਪਰ ਨਹੀਂ ਹੈਗੀ ਤੁਹਾਡੀ ਅਰਥਿੰਗ, ਤੁਹਾਨੂੰ ਕਿਸੇ ਨੇ ਪੈਨਲ ਦੀ ਵਾਰੰਟੀ ਨਹੀਂ ਦੇਣੀ, ਤੁਹਾਨੂੰ ਕਿਸੇ ਨੇ ਇਨਵਰਟਰ ਦੀ ਵਾਰੰਟੀ ਨਹੀਂ ਦੇਣੀ। ਕੱਲ੍ਹ ਨੂੰ ਆਪਣੇ ਪਲਾਂਟ ਦੇ ਉੱਤੇ ਜਾਂ ਆਪਣੇ ਬਿਲਡਿੰਗ ਦੇ ਉੱਤੇ ਬਿਜਲੀ ਨਾ ਡਿੱਗੇ। ਤਾਂ ਉਹ ਜਿਹੜਾ ਚੀਜ਼ਾਂ ਹੁੰਦੀਆਂ, ਉਹ ਦੋ ਤਰ੍ਹਾਂ ਦੀਆਂ ਆਉਂਦੀਆਂ। ਤਾਂ 335 ਵਾਟ ਦੇ ਪੈਨਲ ਲਗਭਗ 2024 ਚ ਖਤਮ ਹੋ ਜਾਣੇ ਆ। ਉਸ ਤੁਸੀਂ ਪੈਨਲ ਲਵਾਉਣਾ ਤਾਂ ਦੋ ਤਰ੍ਹਾਂ ਦੇ ਪੈਨਲ ਲਵਾਓ ਜਿਹੜੇ ਮੈਂ ਤੁਹਾਨੂੰ ਦੱਸੇ ਆ। ਉਸ ਤੋਂ ਬਾਅਦ ਡੀਸੀ ਵਾਇਰ ਦੀ ਇੱਕ ਨਿਸ਼ਾਨੀ ਹੈ ਵੀ ਇਹਦੇ ਤੇ ਡਬਲ ਇਨਸੂਲੇਸ਼ਨ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਆਪਾਂ ਸੋਲਰ ਪਲਾਂਟ ਲਗਵਾਉਣ ਬਾਰੇ ਸੋਚਦੇ ਹਾਂ ਤਾਂ ਉਹਦੀ ਕੁਆਲਿਟੀ ਬਾਰੇ ਆਪਾਂ ਨੂੰ ਬਹੁਤ ਘੱਟ ਪਤਾ ਹੁੰਦਾ ਵੀ ਉਹਦੇ 'ਚ ਪੈਨਲ ਕਿਹੜੇ ਲੱਗਣੇ ਆ, ਇਨਵਰਟਰ ਕਿਹੜਾ ਲੱਗਣਾ ਹੈ, ਸਟਰਕਚਰ ਕਿਹੜਾ ਲੱਗਣਾ ਹੈ। ਤਾਂ ਹਰੇਕ ਚੀਜ਼ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ ਤੇ ਫਿਰ ਆਪਣੇ ਮਨ 'ਚ ਇਹ ਡਰ ਹੁੰਦਾ ਵੀ ਯਾਰ ਵੀ ਆਪਣਾ ਕਿਤੇ ਮਾੜੀ ਚੀਜ਼ ਨਾ ਲੱਗ ਜੇ ਆਪਣੇ, ਕਿਉਂਕਿ ਇਹਦੀਆਂ ਵਾਰੰਟੀਆਂ ਲੰਮੀਆਂ ਔਨ ਗ੍ਰਿਡ ਸੋਲਰ ਪਲਾਂਟ ਦੀਆਂ, ਤੇ ਬਾਅਦ 'ਚ ਫਿਰ ਜੇ ਕੋਈ ਚੀਜ਼ ਮਾੜੀ ਲੱਗ ਗਈ ਤਾਂ ਉਹ ਸਾਰੀ ਉਮਰ ਦਾ ਦੁੱਖ ਰਹਿ ਜਾਂਦਾ। ਅੱਜ ਦੀ ਜਿਹੜੀ ਵੀਡੀਓ ਇਹ ਮੈਂ ਬਣਾਈ ਆ, ਇਹਦੇ 'ਚ ਮੈਂ ਤੁਹਾਨੂੰ ਸੋਲਰ ਪਲਾਂਟ ਤੇ ਲੱਗਣ ਵਾਲੇ ਸਟਰਕਚਰ ਤੋਂ ਲੈ ਕੇ ਇਨਵਰਟਰ, ਪੈਨਲ, ਸਭ ਕੁਝ ਜੋ ਚੀਜ਼ ਵੀ ਲੱਗਦੀ ਹੈ, ਉਹਦੀ ਕਿਹੜੀ ਕੁਆਲਿਟੀ ਦੇ ਉਹ ਆਉਂਦੇ ਆ, ਆਪਾਂ ਨੂੰ ਕਿਹੜੇ ਲਵਾਉਣੇ ਚਾਹੀਦੇ ਆ, ਇਹ ਸਾਰੀ ਜਾਣਕਾਰੀ ਦਿੱਤੀ ਹੈ। ਹੋ ਸਕਦਾ ਥੋੜ੍ਹੀ ਜਿਹੀ ਵੀਡੀਓ ਲੰਬੀ ਚਲੀ ਜਾਵੇ, ਪਰ ਜੇ ਤੁਸੀਂ ਇਹ ਸਾਰੀ ਵੀਡੀਓ ਦੇਖ ਲਈ ਤਾਂ ਤੁਹਾਨੂੰ ਕੋਈ ਤੁਹਾਡੇ ਮਨ 'ਚ ਸ਼ੰਕਾ ਨਹੀਂ ਰਹਿਣੀ, ਕੋਈ ਡਾਊਟ ਨਹੀਂ ਰਹਿਣਾ। ਤੁਸੀਂ ਜਦੋਂ ਸੋਲਰ ਪਲਾਂਟ ਲਗਵਾਉਣਾ ਹੋਇਆ ਤਾਂ ਤੁਹਾਡੇ ਸਾਰੇ ਫੰਡੇ ਦਿਮਾਗ 'ਚ ਕਲੀਅਰ ਹੋ ਜਾਣਗੇ। ਤਾਂ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਸਟਰਕਚਰ ਤੋਂ। ਸਟਰਕਚਰ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਵੀ ਇੱਕ ਹੋਰ ਗੱਲ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ, ਕਿਉਂਕਿ ਇਹ ਸਾਰੀਆਂ ਅਸੀਂ ਕੰਮ ਦੀਆਂ ਵੀਡੀਓ ਹੀ ਪਾਉਣੇ ਆ, ਜਾਣਕਾਰੀ ਵਾਲੀਆਂ ਵੀਡੀਓ ਪਾਉਣੇ ਆ, ਜਿਹਦੇ ਨਾਲ ਕਿਸੇ ਦਾ ਭਲਾ ਹੋਵੇ, ਕਿਸੇ ਦਾ ਫਾਇਦਾ ਹੋਵੇ। ਤਾਂ ਸਭ ਤੋਂ ਸ਼ੁਰੂ ਆਪਾਂ ਪਹਿਲਾਂ ਕਰਦੇ ਹਾਂ ਸਟਰਕਚਰ ਤੋਂ। ਸਟਰਕਚਰ ਜਿਹੜੇ ਸਟੈਂਡ ਲੱਗਦੇ ਆ, ਜਿਹਨੂੰ ਆਪਾਂ ਸਟੈਂਡ ਕਹਿੰਦੇ ਆ, ਜਿਹਦੇ ਉੱਤੇ ਪੈਨਲਾਂ ਨੇ ਖੜ੍ਹਾ ਹੋਣਾ ਹੁੰਦਾ, ਜਿਹਦੇ ਤੇ ਆਪਾਂ ਪੈਨਲ ਫਿੱਟ ਕਰਦੇ ਆ, ਉਹ ਨਾ ਦੋ ਤਰ੍ਹਾਂ ਦੀ ਕੁਆਲਿਟੀ ਆਉਂਦੀ ਹੈ ਸਟਰਕਚਰ ਦੇ ਵਿੱਚ। ਇਹਨੂੰ ਸੋਲਰ ਸਟਰਕਚਰ ਕਹਿ ਦਿੰਦੇ ਆ, ਸੋਲਰ ਪੈਨਲਾਂ ਦੇ ਸਟੈਂਡ ਕਹਿ ਦਿੰਦੇ ਆ। ਜਿਵੇਂ ਤੁਸੀਂ ਆਹ ਦੇਖੀ ਜਾਂਦੇ ਹੋ ਨਾ, ਇਹਦੇ 'ਚ ਦੋ ਤਰ੍ਹਾਂ ਦੀ ਚੀਜ਼ ਆਉਂਦੀ ਹੈ। ਆਹ ਇਸ ਦੇ ਉੱਤੇ ਤਾਂ ਪੈਨਲ ਕਸੇ ਜਾਂਦੇ ਆ ਤੇ ਆਹ ਇਹਦੀਆਂ ਲੈਗ ਹੁੰਦੀਆਂ। ਆਹ ਚੀਜ਼ ਲੈਗ ਹੁੰਦੀ ਹੈ ਜਿਹਦੇ ਉੱਤੇ ਮਤਲਬ ਸਿੱਧੀ ਖੜ੍ਹੀ ਕਰਦੇ ਆ ਆਪਾਂ। ਇਹਦੇ 'ਚ ਨਾਰਮਲ ਸਟਰਕਚਰ GI ਆਉਂਦਾ, ਪ੍ਰੀ ਗੈਲਵੇਨਾਈਜ਼, ਜਿਹਨੂੰ ਆਪਾਂ ਜਸਤੀ ਕਹਿ ਦਿੰਦੇ ਆ, ਜਸਤੀ ਕਹਿ ਦਿੰਦੇ ਆ ਆਮ ਭਾਸ਼ਾ 'ਚ, ਜਿਹਨਾਂ ਦੀਆਂ ਪਾਈਪਾਂ ਵਗੈਰਾ ਵੀ ਆਉਂਦੀਆਂ। ਜਿਵੇਂ ਤੁਸੀਂ ਇਹਦੀ ਦੇਖੋਗੇ ਨਾ ਕੁਆਲਿਟੀ, ਚਮਕ ਜਿਹੀ ਜ਼ਿਆਦਾ ਇਹਦੀ ਹੈ ਨਾ, ਇਹ ਸਟਰਕਚਰ ਆਉਂਦਾ। ਇਹ ਪ੍ਰੀ ਗੈਲਵੇਨਾਈਜ਼ ਸਟਰਕਚਰ ਵੱਜਦਾ।
ਤੇ ਉਸ ਤੋਂ ਬਾਅਦ ਇੱਕ ਇਹਦੇ 'ਚ ਸੇਮ ਕੁਆਲਿਟੀ ਇਹਦੀ ਆਉਂਦੀ ਹੈ। ਆਹ ਤੁਹਾਨੂੰ ਥੋੜਾ ਜਿਹਾ ਘਸਮੈਲਾ ਲੱਗਦਾ ਹੋਊਗਾ। ਦੇਖੋ, ਜੇ ਤੁਸੀਂ ਇਹਨੂੰ ਨੇੜੇ ਕਰੋਗੇ ਨਾ ਤਾਂ ਘਸਮੈਲਾ ਜਿਹਾ ਲੱਗਦਾ। ਆਹ ਘਸਮੈਲਾ ਜਿਹਾ ਸਟਰਕਚਰ ਹੈ ਤੇ ਆਹ ਜੇ ਦੋਨਾਂ ਨੂੰ ਆਪਾਂ ਨਾਲ ਰੱਖਾਂਗੇ ਤਾਂ ਆਹ ਹੈਗਾ ਥੋੜਾ ਜਿਹਾ ਚਮਕ ਵਾਲਾ। ਹੁਣ ਜਿਹੜਾ ਘਸਮੈਲਾ ਸਟਰਕਚਰ ਹੈ, ਇਹਦੇ ਉੱਤੇ ਜਿੰਕ ਦੀ ਕੋਟਿੰਗ ਹੋਈ ਹੁੰਦੀ ਹੈ। ਇਹਦੇ ਉੱਤੇ ਜਿੰਕ ਦੀ ਕੋਟਿੰਗ ਹੋਈ ਹੁੰਦੀ ਹੈ, ਇਹਨੂੰ ਜੰਗਾਲ ਨਹੀਂ ਪੈਂਦਾ ਛੇਤੀ। ਜੰਗਾਲ ਤਾਂ ਇਹਨੂੰ ਵੀ ਨਹੀਂ ਪੈਂਦਾ, ਪਰ ਇਹ ਆਹ ਜਿਹੜਾ ਸਟਰਕਚਰ ਹੈ ਨਾ ਘਸਮੈਲਾ ਜਿਹਾ, ਇਹ ਲੱਗਦਾ ਤਾਂ ਦੇਖਣ 'ਚ ਘਸਮੈਲਾ ਹੈ, ਪਰ ਇਹਦੀ ਕੁਆਲਿਟੀ ਇਹਦੇ ਨਾਲੋਂ ਵਧੀਆ ਹੈ ਕਿਉਂਕਿ ਇਹਨੂੰ ਜੰਗਾਲ ਨਹੀਂ ਪੈਂਦੀ, ਇਹਦੇ ਉੱਤੇ ਜਿੰਕ ਕੋਟਿੰਗ ਹੋਈ ਹੁੰਦੀ ਹੈ। ਇਹਨੂੰ ਹੌਟ ਡਿਪ ਸਟਰਕਚਰ ਕਹਿੰਦੇ ਆ। ਤਾਂ ਜਦੋਂ ਤੁਸੀਂ ਸਟਰਕਚਰ ਲਵਾਉਣਾ ਹੈ, ਕੋਸ਼ਿਸ਼ ਕਰੋ ਕਿ ਹੌਟ ਡਿਪ ਲਵਾਓ। ਜਿਹੜੀ ਸਬਸਿਡੀ ਵਾਲੀਆਂ ਸਕੀਮਾਂ ਹੈ, ਉਹਨਾਂ 'ਚ ਤਾਂ ਸਾਰਿਆਂ 'ਚ ਹੀ ਹੌਟ ਡਿਪ ਸਟਰਕਚਰ ਲੱਗਦਾ। ਆਹ ਚੀਜ਼ ਲੱਗਦੀ ਆ ਤੇ ਆਹ ਚੀਜ਼ ਨਹੀਂ ਲੱਗਦੀ। ਹੁਣ ਇਹਦੀ ਲੈਂਥ ਦੀ ਗੱਲ ਕਰਦੇ ਆ। ਦੇਖੋ, ਆਹ 40 ਬਾਏ 40 ਬਾਏ 3 mm ਦਾ ਆਉਂਦਾ। 40 mm ਇਹ ਇਧਰੋਂ ਹੁੰਦਾ, 40 mm ਇਧਰੋਂ ਹੁੰਦਾ ਤੇ 2 ਆ 3 mm ਦੀ ਮੋਟਾਈ ਹੁੰਦੀ ਹੈ ਇਹਦੀ। ਆਹ ਜਿਹੜੀ ਮੋਟਾਈ ਹੈ ਨਾ, ਉਹ 3 mm ਦੀ ਹੁੰਦੀ ਹੈ। ਉਸ ਤੋਂ ਬਾਅਦ ਆਹ ਆ ਜਾਂਦੀ ਹੈ ਚੀਜ਼, ਇਹ 80 ਬਾਏ 40 ਦਾ ਹੁੰਦਾ, 80 ਬਾਏ 40 ਦਾ ਹੁੰਦਾ। ਇਹਦੇ ਤੇ ਇਹ ਲੈਗ ਹੁੰਦੀ ਹੈ, ਥੱਲੇੋਂ ਆਪਾਂ ਗਰਾਊਟ ਕਰਕੇ ਤਾਂਹ ਤੱਕ ਲਾਉਣੇ ਆ ਇਹਦੇ ਨਾਲ। ਇਹ ਵੀ ਦੋ ਕੁਆਲਟੀਆਂ 'ਚ ਇਸੇ ਤਰ੍ਹਾਂ ਹੀ ਆਉਂਦਾ, ਜਿਵੇਂ ਹੌਟ ਡਿਪ ਤੇ ਦੂਸਰਾ। ਇਹਨੂੰ ਲਵਾਉਣ ਵੇਲੇ ਇੱਕ ਗੱਲ ਦਾ ਜ਼ਰੂਰ ਧਿਆਨ ਰੱਖੋ ਵੀ ਆਹ ਦੇਖੋ, ਇਹਦੀ ਇਹ ਬੇਸ ਪਲੇਟ ਹੁੰਦੀ ਹੈ ਥੱਲੇ, ਆਹ ਬੇਸ ਪਲੇਟ ਕਹਿੰਦੇ ਇਹਨੂੰ ਆਪਾਂ, ਇਹ ਜਿਹਦੇ ਤੇ ਫਿੱਟ ਹੁੰਦਾ। ਲਾਉਣ ਵਾਲੇ ਕਈ ਬੰਦੇ ਕੀ ਕਰਦੇ ਆ ਕਿ ਇੱਥੇ ਜਿਵੇਂ ਆਪਣੇ ਛੱਤ ਦੇ ਉੱਤੇ ਟਾਈਲਾਂ ਦੀ ਫਰਸ਼ ਲੱਗੀ ਹੁੰਦੀ ਹੈ, ਉਹ ਫਰਸ਼ ਦੇ ਵਿੱਚ ਸਿੱਧਾ ਹੀ ਫਾਸਨਰ ਮਾਰ ਦਿੰਦੇ ਆ ਵੀ ਟਾਈਲਾਂ ਵਿੱਚ ਦੀ ਫਾਸਨਰ ਲੰਘਾ ਕੇ ਇਹਦੇ ਵਿੱਚ ਦੀ ਤਾਂ ਉੱਤੇ ਇਹਨੂੰ ਕੱਸ ਦਿੰਦੇ ਆ। ਉੱਤੇ ਇਹਦੇ ਮਤਲਬ ਕਿ ਇੰਨੇ ਥਾਂ ਦੇ ਵਿੱਚ ਸੀਮੈਂਟ ਪਾ ਦਿੰਦੇ ਆ, ਕੰਕਰੀਟ ਪਾ ਦਿੰਦੇ ਆ ਸਾਰਾ, ਮਤਲਬ ਇਹਦਾ ਪਿੱਲਰ ਬਣਾ ਦਿੰਦੇ ਆ। ਉਹ ਚੀਜ਼ ਗਲਤ ਹੈ। ਜਦੋਂ ਤੁਸੀਂ ਸੋਲਰ ਲਵਾਉਣਾ ਹੈ, ਤੁਹਾਡੀਆਂ ਜਿਹੜੀ ਟਾਈਲਾਂ ਹੈਗੀਆਂ, ਟਾਈਲਾਂ ਪਟਾ ਕੇ ਲੈਂਟਰ ਚੋਂ ਮਿੱਟੀ ਕਢਾ ਕੇ ਜਿਹੜਾ ਲੈਂਟਰ ਦਾ ਹੋਊਗਾ ਤੁਹਾਡਾ, ਉਹਦੇ 'ਚ ਫਾਸਨਰ ਲਗਵਾਓ, ਫਿਰ ਸਾਰੀ ਉਮਰ ਤੁਹਾਡਾ ਸੋਲਰ ਸਟਰਕਚਰ ਕਦੇ ਹਿਲਦਾ ਨਹੀਂ। ਜਿਹੜੇ ਸੋਲਰ ਪੈਨਲ ਆਪਾਂ ਵੇਖਦੇ ਆ ਵੀ ਪੱਟੇ ਜਾਂਦੇ ਆ, ਬਾਹਲੀ ਹਨੇਰੀ ਆ ਗਈ ਜਾਂ ਕੋਈ ਹੋਰ ਹੋ ਗਿਆ, ਉਹਦਾ ਕਾਰਨ ਇਹੀ ਹੁੰਦਾ ਕਿ ਉਹ ਟਾਈਲਾਂ ਦੇ ਉੱਤੇ ਲਾਏ ਹੁੰਦੇ ਆ, ਪ੍ਰੋਪਰ ਉਹਦੀ ਲੈਂਟਰ ਨਾਲ ਪਕੜ ਨਹੀਂ ਬਣਦੀ, ਤਾਂ ਕਰਕੇ ਇਹ ਪ੍ਰੋਬਲਮ ਆ ਜਾਂਦੀ ਹੈ। ਇਹਦੇ 'ਚ ਦੋ ਵੈਰਾਈਟੀਆਂ ਹੈਗੀਆਂ। ਜਦੋਂ ਤੁਸੀਂ ਲਵਾਉਣਾ ਤਾਂ ਹੌਟ ਡਿਪ ਸਟਰਕਚਰ ਲਵਾ ਲਓ। ਸਬਸਿਡੀ ਵਾਲੀਆਂ ਸਕੀਮਾਂ 'ਚ ਇਹੀ ਲੱਗਦੇ ਆ, ਜਿਹੜੀ ਕਿ ਅੱਜ ਕੱਲ੍ਹ 78,000 ਰੁਪਇਆ ਸਬਸਿਡੀ ਆ ਰਹੀ ਹੈ ਸਾਰਿਆਂ ਦੇ ਸੋਲਰ ਪਲਾਂਟਾਂ ਦੇ ਉੱਪਰ। ਬਾਕੀ ਆਹ ਚੀਜ਼ ਹੈਗੀ ਹੈ, ਇਹ ਥੋੜਾ ਜਿਹਾ ਘਸਮੈਲਾ ਜਿਹਾ ਹੈਗਾ, ਪੁਰਾਣਾ ਪਿਆ ਸੀ ਸਾਡੇ ਕੋਲੇ। ਵੈਸੇ ਤੁਸੀਂ ਇਹਦੇ 'ਚ ਤੁਸੀਂ <clears throat> ਦੋਨੇ ਤਰ੍ਹਾਂ ਦੇ ਹੀ ਹੋ ਸਕਦਾ, ਇਹ ਤੁਹਾਨੂੰ ਸਿਰਫ ਦੱਸਣ ਵਾਸਤੇ ਹੀ ਕੱਢਿਆ ਸੀ ਅਸੀਂ। ਅੱਛਾ, ਉਸ ਤੋਂ ਬਾਅਦ ਸਟਰਕਚਰ ਲੱਗ ਗਿਆ, ਫਿੱਟ ਹੋ ਗਿਆ ਸਾਰਾ, ਹਨਾ। ਤੁਹਾਡੀ ਇਹ ਸਟਰਕਚਰ ਦੀ ਹੈ ਜਿਹੜਾ ਸਟੈਂਡ ਹੁੰਦੇ ਆ, ਤੁਸੀਂ ਮਤਲਬ ਇਹ ਚੀਜ਼ ਲਵਾਉਣੀ ਹੈ ਜਦੋਂ, ਤਾਂ ਇਹ ਚੀਜ਼ ਦਾ ਖਿਆਲ ਰੱਖੋ। ਦੋਨੋਂ ਦੋ ਕੁਆਲਿਟੀਆਂ ਦੇ ਵਿੱਚ ਆਉਂਦਾ। ਜਦੋਂ ਜ਼ਿਆਦਾ ਹਾਈਟ ਹੋ ਜਾਂਦੀ ਹੈ ਤਾਂ ਆਪਾਂ ਪਾਈਪਾਂ ਵੀ ਲਾ ਦਿੰਦੇ ਆ ਜਿਸ ਦੀ ਜਿੱਥੇ ਜ਼ਿਆਦਾ ਉੱਚਾ ਚੱਕ ਕੇ ਲਾਉਣਾ ਸਟਰਕਚਰ, ਹਨਾ। ਤਾਂ ਇਹ ਮੇਨ ਸਟਰਕਚਰ ਇਹ ਹੈ ਜਿਹੜਾ ਆਪਣਾ RCC ਛੱਤ ਦੇ ਉੱਤੇ ਲੱਗਦਾ। ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਟਰਕਚਰ ਆਪਣੇ ਸ਼ੈੱਡ ਦੇ ਉੱਤੇ ਵੀ ਲੱਗਦੇ ਆ, ਉਹਨਾਂ ਬਾਰੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਦੂੰਗਾ ਕਿਉਂਕਿ ਹੁਣ ਵੀਡੀਓ ਲੰਬੀ ਚਲੀ ਜਾਊਗੀ। ਨਾਰਮਲ ਜਿਹੜੇ ਸਟਰਕਚਰ ਲੱਗਦੇ ਆ 90% ਉਹ ਇਹੀ ਲੱਗਦੇ ਆ, ਤਾਂ ਕਰਕੇ ਮੈਂ ਇਹਦੇ ਬਾਰੇ ਜਾਣਕਾਰੀ ਦਿੱਤੀ ਆ ਤੁਹਾਨੂੰ। ਸਟਰਕਚਰ ਆਪਣੇ ਲੱਗ ਗਿਆ, ਫਿੱਟ ਹੋ ਗਿਆ। ਉਸ ਤੋਂ ਬਾਅਦ ਕੀ ਕਰਨਾ ਹੁੰਦਾ? ਉਸ ਤੋਂ ਬਾਅਦ ਆਪਣੇ ਅਰਥਾਂ ਦਾ ਕੰਮ ਆ ਗਿਆ। ਹੁਣ ਅਰਥ ਨੂੰ ਹਰੇਕ ਬੰਦਾ ਇਗਨੋਰ ਕਰ ਦਿੰਦਾ ਵੀ ਯਾਰ ਅਰਥ ਕੋਈ ਕਿਸੇ ਨੂੰ ਨਹੀਂ ਪੁੱਛਦਾ। ਜਦੋਂ ਆਪਾਂ ਸੋਲਰ ਪਲਾਂਟ ਲਵਾਉਣਾ ਨਾ, ਇੱਕ ਤਾਂ ਪੈਨਲ ਪੁੱਛਣਗੇ, ਇੱਕ ਇਨਵਰਟਰ ਪੁੱਛਣਗੇ, ਹੋਰ ਕੋਈ ਚੀਜ਼ ਕਿਸੇ ਨੂੰ ਨਹੀਂ ਪੁੱਛਦਾ ਵੀ ਆਪਾਂ ਕੀ ਲਾਉਣਾ, ਕੀ ਨਹੀਂ ਲਵਾਉਣਾ। ਅਰਥਾਂ ਦੇ ਵਿੱਚ ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ। ਉਹਦੇ ਵਿੱਚੋਂ ਕੀ ਹੁੰਦਾ ਕਿ ਇੱਕ ਤਾਂ ਇਸ ਤਰ੍ਹਾਂ ਦੀ ਅਰਥ ਆਉਂਦਾ। ਆਹ ਤੁਸੀਂ ਦੇਖਿਆ, ਆਹ ਮੇਰੇ ਕੋਲੇ 2 ਮੀਟਰ ਦਾ ਅਰਥ ਹੈ, ਇਹ 3 ਮੀਟਰ ਚ ਆਉਂਦਾ ਹੈ, 2 ਮੀਟਰ ਚ ਵੀ ਆਉਂਦਾ ਹੈ, ਦੋਵਾਂ 'ਚ ਹੀ ਆਉਂਦੇ ਆ। ਇਹ ਕਾਪਰ ਬੌਂਡਡ ਰੋਡ ਹੁੰਦੀ ਹੈ। ਇਹਦੇ 'ਚ ਕੀ ਹੁੰਦਾ ਕਿ ਆਹ ਜਿਹੜੀ ਰੋਡ ਤੁਹਾਨੂੰ ਸਾਰੀ ਦਿਖਦੀ ਹੈ, ਲੋਹੇ ਦੀ ਰੋਡ ਹੁੰਦੀ ਹੈ। ਇਹਦੇ ਉੱਤੇ ਆਹ ਕਾਪਰ ਦੀ ਝੋਲ ਫੇਰੀ ਹੁੰਦੀ ਹੈ। ਇਹਦੀਆਂ ਦੋ ਕੁਆਲਿਟੀਆਂ ਹੁੰਦੀਆਂ। ਪਹਿਲੀ ਕੁਆਲਿਟੀ ਦੇ ਵਿੱਚ 80 ਤੋਂ 100 ਮਾਈਕਰੋਨ ਇਹਦੇ ਉੱਤੇ ਪਰਤ ਚੜ੍ਹਾਈ ਹੁੰਦੀ ਹੈ, ਮਤਲਬ ਪਤਲੀ ਪਰਤ ਚੜ੍ਹਾਈ ਹੁੰਦੀ ਹੈ ਇਹਦੇ ਉੱਤੇ। ਉਸ ਤੋਂ ਬਾਅਦ ਇੱਕ ਜਿਹੜੀ ਵਧੀਆ ਕੁਆਲਿਟੀ ਚ ਆਉਂਦੀ ਹੈ, ਉਹਦੇ ਉੱਤੇ 250 ਮਾਈਕਰੋਨ ਦੀ ਪਰਤ ਚੜ੍ਹੀ ਹੁੰਦੀ ਹੈ। ਉਹ ਆਹ ਚੀਜ਼ 250 ਮਾਈਕਰੋਨ ਦੀ ਹੁੰਦੀ ਹੈ ਤੇ ਚੰਗੀ ਪਰਤ ਹੋਣ ਕਰਕੇ ਉਹ ਛੇਤੀ ਖਰਾਬ ਨਹੀਂ ਹੁੰਦੀ। ਖਰਾਬ ਤਾਂ 80 ਮਾਈਕਰੋਨ ਵਾਲੀ ਤੇ 100 ਮਾਈਕਰੋਨ ਵਾਲੀ ਵੀ ਇੰਨੀ ਛੇਤੀ ਨਹੀਂ ਹੁੰਦੀ, ਪਰ ਉਹ ਕਿਤੇ ਨਾ ਕਿਤੇ ਜਾ ਕੇ ਫਿਰ ਵੀ ਆਪਾਂ ਨੂੰ 3-4 ਸਾਲਾਂ ਬਾਅਦ ਪ੍ਰੋਬਲਮ ਦੇਣ ਲੱਗ ਜਾਂਦੀ ਹੈ। ਤਾਂ ਜੇ ਤੁਸੀਂ 250 ਮਾਈਕਰੋਨ ਵਾਲੀ ਅਰਥਿੰਗ ਕਰਵਾ ਲਈ ਇੱਕ ਵਾਰੀ, ਤਾਂ ਤੁਹਾਨੂੰ ਫਿਰ ਕੋਈ ਪ੍ਰੋਬਲਮ ਨਹੀਂ ਆਉਣੀ। 250 ਮਾਈਕਰੋਨ ਵਾਲੀ ਅਰਥਿੰਗ ਦੇ ਨਾਲ ਇੱਕ ਤੁਹਾਨੂੰ 25 ਕਿਲੋ ਦਾ ਬੈਗ ਆਉਂਦਾ। ਇਹ ਚਾਰ, ਜਿਵੇਂ ਆਪਣੀ ਬੋਕੀ ਹੁੰਦੀ ਹੈ 3 ਇੰਚੀ ਜਾਂ 4 ਇੰਚੀ ਬੋਕੀ ਨਾਲ ਬੋਕੀ ਮਾਰ ਕੇ ਆਹ ਰੋਡ ਵਿੱਚ ਪਾ ਕੇ ਇਹਦੇ ਚਾਰੇ ਪਾਸੇ ਕੈਮੀਕਲ ਪਾ ਦਿੰਦੇ ਆ ਤੇ ਇਹ ਅਰਥ ਹੋ ਜਾਂਦਾ ਹੈ। ਤੇ ਤੁਸੀਂ 3 ਮੀਟਰ ਵਾਲਾ ਅਰਥ ਨਾਲ 25 ਕਿਲੋ ਦਾ ਕੈਮੀਕਲ ਵਾਲਾ ਬੈਗ ਪਵਾਓ, ਪ੍ਰੋਪਰ ਪਾਣੀ 'ਚ ਪ੍ਰੋਪਰ ਘੋਲ ਕੇ ਉਹਨੂੰ, ਮਤਲਬ ਪ੍ਰੋਪਰ ਸਹੀ ਕਰਕੇ ਲਵਾਓ, ਉਹਦੇ 'ਚ ਮੋਇਸਚਰ ਬਣਿਆ ਰਹਿੰਦਾ। ਇਹ ਮੇਨਟੇਨੈਂਸ ਫ੍ਰੀ ਅਰਥਿੰਗ ਹੁੰਦੀ ਆ ਤੇ ਇਹ ਛੇਤੀ ਖਰਾਬ ਨਹੀਂ ਹੁੰਦੀ, ਤੇ ਤੁਸੀਂ ਇਹ ਕਰਵਾ ਲਓ। ਅੱਜ ਦੇ ਟਾਈਮ 'ਚ ਜ਼ਿਆਦਾਤਰ ਇਹੀ ਅਰਥਿੰਗ ਚੱਲਦੀ ਹੈ। ਉਸ ਤੋਂ ਬਿਨਾਂ ਇੱਕ ਇਹ ਤਾਂ ਹੁਣ ਕਾਪਰ ਬੌਂਡਡ ਰੋਡ ਹੈ, ਇਸ ਤਰ੍ਹਾਂ ਦੀ ਪਾਈਪ ਵੀ ਆਉਂਦੀ ਹੈ, ਇੱਕ GI pipe ਆਉਂਦੀ ਹੈ, ਉਹਦੇ ਨਾਲ ਵੀ ਅਰਥਿੰਗ ਆਉਂਦੀ ਹੈ। ਉਹ ਵੀ 2 ਮੀਟਰ ਤੇ 3 ਮੀਟਰ ਚ ਆਉਂਦੀ ਹੈ। ਜਿਵੇਂ ਆਹ ਪਾਈਪ ਆ ਨਾ, ਇਹ ਪਾਈਪ ਕਾਫੀ ਮੋਟੀ ਹੈ, ਪਰ ਉਸ ਚੀਜ਼ ਨੂੰ ਤੁਸੀਂ ਅਵੋਇਡ ਕਰੋ, ਆਹ ਪਾਈਪ ਅਰਥਿੰਗ ਨੂੰ, ਕਿਉਂਕਿ ਇਹਦੇ 'ਚ ਨਾ ਜ਼ਿਆਦਾਤਰ ਕੁਆਲਿਟੀ ਜਿਹੜੀ ਅੱਜ ਕੱਲ੍ਹ ਬਣ ਕੇ ਆ ਰਹੀ ਹੈ, ਉਹ ਵਧੀਆ ਕੁਆਲਿਟੀ ਨਹੀਂ ਆ ਰਹੀ। ਇਹ ਕੀ ਹੈ, ਜਿਵੇਂ ਆਪਣੀਆਂ ਚਾਦਰਾਂ, ਆਪਣੀਆਂ ਪੇਟੀਆਂ ਵਾਲੀ ਚਾਦਰ ਹੁੰਦੀ ਹੈ, ਆਹ ਚੀਜ਼ ਆਹ ਪੇਟੀ ਵਾਲੀ ਚਾਦਰਾਂ ਦੀ ਬਣਾਈ ਜਾਂਦੇ ਆ ਤੇ ਉਹ ਬਾਅਦ ਚ ਉਹ 6-7 ਮਹੀਨਿਆਂ 'ਚ ਹੀ ਗਲ ਜਾਂਦੀ ਹੈ, ਸਾਲ ਵੀ ਨਹੀਂ ਕੱਢਦੀ, ਤੇ ਉਦੋਂ ਬਾਅਦ ਚ ਫਿਰ ਉਹ ਨਹੀਂ ਹੁੰਦਾ। ਚੰਗੀ ਕੁਆਲਿਟੀ ਦੀ ਨਹੀਂ ਬਣਾਉਂਦੇ। ਮਤਲਬ ਕਹਿਣ ਤੋਂ ਭਾਵ ਕੀ ਹੈ, ਉਹਨੂੰ ਜੇ ਆਪਾਂ ਐਂ ਦੱਬਾਂਗੇ, ਥੋੜ੍ਹਾ ਜਿਹਾ ਕਿਸੇ ਚੀਜ਼ ਨਾਲ ਮਾਰਾਂਗੇ ਤਾਂ ਉਹਦੀ ਵਿੰਗੀ ਹੋ ਜਾਂਦੀ ਹੈ ਉਹ, ਤੇ ਉਹ ਛੇਤੀ ਗਲ ਜਾਂਦੀ ਹੈ, ਉਦੋਂ ਬਾਅਦ ਚ ਇਹਦਾ ਕੰਮ ਨਹੀਂ ਹੁੰਦਾ। ਇਸ ਕਰਕੇ ਤੁਸੀਂ ਜੇ ਕਾਪਰ ਬੌਂਡਡ ਰੋਡ ਯੂਜ਼ ਕਰੋਗੇ ਤਾਂ ਠੀਕ ਰਹੂਗਾ। ਕਰ ਤੁਸੀਂ ਆ ਵੀ ਸਕਦੇ ਹੋ, ਪਰ ਇਹ ਪਾਈਪ ਚੰਗੀ ਹੋਣੀ ਚਾਹੀਦੀ ਹੈ, ਮਤਲਬ ਪੂਰੀ ਵਧੀਆ ਜਿਸਤੀ ਪਾਈਪ ਹੋਵੇ ਫਿਰ ਤਾਂ ਠੀਕ ਹੈ, ਨਹੀਂ ਅਦਰਵਾਈਜ਼ ਇਹਨੂੰ ਯੂਜ਼ ਨਾ ਕਰੋ, ਕਿਉਂਕਿ ਮੋਸਟਲੀ ਅੱਜ ਕੱਲ੍ਹ ਜਿਹੜੀ ਵੈਰਾਈਟੀ ਆ ਰਹੀ ਹੈ 80-90% ਉਹ ਬਹੁਤ ਪਤਲੀ ਚਾਦਰ ਦੀ ਆ ਰਹੀ ਹੈ। ਉਹ ਚਾਦਰ ਦੀ ਪਾਈਪ ਹੁੰਦੀ ਹੈ, ਉਹਦੇ ਵਿੱਚ ਕੈਮੀਕਲ ਪਾ ਕੇ ਤੇ ਬਾਹਰਲੇ ਪਾਸੇ ਉਹ ਕਰ ਦਿੰਦੇ ਆ, ਉਹ ਥੋੜ੍ਹੇ ਚਿਰ 'ਚ ਗਲ ਜਾਂਦੀ ਹੈ, ਫਿਰ ਫਾਇਦਾ ਕੋਈ ਨਹੀਂ। ਇਹਦੇ ਤੇ ਜਿਹੜੀ ਕਾਪਰ ਦੀ ਝੋਲ ਹੁੰਦੀ ਹੈ, ਇਹਦੀ ਕਨੈਕਟੀਵਿਟੀ ਵੀ ਜ਼ਿਆਦਾ ਬਣ ਜਾਂਦੀ ਹੈ। ਜੇ ਤੁਸੀਂ 250 ਮਾਈਕਰੋਨ ਦੀ ਲਾ ਲਓਗੇ ਤਾਂ ਉਹ ਵਧੀਆ ਰਹੂਗੀ। ਇਹ ਅਰਥਿੰਗ ਹੋ ਗਈ। ਅਰਥਿੰਗ ਲਾਉਣ ਵੇਲੇ ਜਿਹੜਾ ਤੁਸੀਂ ਧਿਆਨ ਰੱਖਣਾ, ਉਦੋਂ ਬਾਅਦ ਚ ਅਰਥ ਜਦੋਂ ਬਣ ਜਾਂਦੇ ਆ, ਅਰਥਾਂ ਦੇ ਬਾਅਦ ਇੱਕ ਅਰਥ ਪਿੱਟ ਬਣਦੇ ਆ। ਉਹ ਜਿਵੇਂ ਆਪਾਂ ਥੱਲੇ ਟੋਆ ਪੱਟਤਾ ਹਨਾ, ਤੇ ਬਾਹਰਲਾ ਪਾਸਾ ਜਿਹੜਾ ਹੁੰਦਾ ਇੰਨਾ ਕੁ ਆਪਾਂ ਨੰਗਾ ਰੱਖਦੇ ਆ, ਜਿਹੜਾ ਆਹ ਚੀਜ਼ ਹੁੰਦੀ ਹੈ ਇੰਨਾ ਕੁ ਆਪਾਂ ਨੰਗਾ ਰੱਖਦੇ ਆ ਸਾਰਾ, ਇੱਥੋਂ ਤੱਕ ਆਪਾਂ ਉਹ ਕੈਮੀਕਲ ਪਾ ਕੇ ਦੱਬ ਦਿੰਦੇ ਆ। ਇਹਨੂੰ ਆਪਾਂ ਇਸ ਕਵਰ ਨਾਲ ਕਵਰ ਕਰਦੇ ਆ। ਤਾਂ ਇਹ ਕਵਰ ਕੋਈ ਕਿਹੋ ਜਿਹੇ ਵਰਤੀ ਜਾਂਦਾ, ਕੋਈ ਕਿਵੇਂ ਵਰਤੀ ਜਾਂਦਾ, ਤੁਸੀਂ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਦੇਖਣਾ। ਜਿੱਥੇ ਤੁਹਾਨੂੰ ਐਂ ਲੱਗਦਾ ਵੀ ਕਵਰ ਆਪਣਾ ਟੁੱਟ ਸਕਦਾ, ਇਹਦੇ ਉੱਤੋਂ ਦੀ ਲੰਘਣਾ ਵੀ ਹੈ ਕਿਸੇ ਨੇ, ਤਾਂ ਚੰਗਾ ਮੋਟੀ ਹੈਵੀ ਕੁਆਲਿਟੀ ਦਾ ਇਸ ਤਰ੍ਹਾਂ ਦਾ ਕਵਰ ਲਵਾਓ। ਇਹਦੇ ਉੱਤੇ ਤੁਸੀਂ ਕੱਲ੍ਹ ਨੂੰ ਜਿਵੇਂ ਹੁਣ ਮੈਂ ਇਹਦੇ ਉੱਤੇ ਖੜਾ ਰਹਾਂਗਾ ਜਾਂ ਕਿਵੇਂ ਮਰਜ਼ੀ ਕਰੀ ਜਾਵਾਂ ਤਾਂ ਇਹ ਟੁੱਟਦਾ ਨਹੀਂਗਾ। ਆਹ ਦੇਖੋ, ਇਹ ਟੁੱਟਦਾ ਨਹੀਂਗਾ। ਤੇ ਇਹਦੇ 'ਚ ਹਲਕੀ ਕੁਆਲਿਟੀ ਬਹੁਤ ਆਉਂਦੀ ਆ ਤੇ ਉਹ ਛੇਤੀ ਟੁੱਟ ਵੀ ਜਾਂਦੀ ਹੈ, ਤੇ ਜਦੋਂ ਥੋੜ੍ਹਾ ਜਿਹਾ ਟਾਈਮ ਪੈ ਜਾਂਦਾ, ਜਿਵੇਂ ਮੰਨ ਕੇ ਚੱਲੋ 2-1.5 ਸਾਲ ਹੋ ਗਿਆ, ਉਹ ਪਲਾਸਟਿਕ ਵੀ ਖਰਾਬ ਹੋਣ ਲੱਗ ਜਾਂਦਾ। ਉਹ ਪਲਾਸਟਿਕ ਉੱਤੋਂ ਬੋਦਾ ਹੋ ਜਾਂਦਾ, ਉਦੋਂ ਬਾਅਦ 'ਚ ਜਦੋਂ ਉਹਦੇ ਉੱਤੇ ਕੋਈ ਲੰਘਦਾ ਤਾਂ ਵਿੱਚ ਹੀ ਵੜ ਜਾਂਦਾ ਪੈਰ ਪੂਰ ਜਿਹਾ। ਇਸ ਕਰਕੇ ਜਿਵੇਂ ਹੁਣ ਮੰਨ ਕੇ ਚੱਲੋ ਵੀ ਆਪਾਂ ਨੂੰ ਇਹ ਲੱਗਦਾ ਵੀ ਇੱਥੋਂ ਦੀ ਆਪਣਾ ਲਾਂਘਾ ਵੀ ਹੈਗਾ ਤੇ ਆਪਾਂ ਰੋਜ਼ ਲੰਘਣਾ, ਤਾਂ ਇਹ ਚੀਜ਼ ਚੰਗੀ ਕੁਆਲਿਟੀ ਦੀ ਲਵਾ ਲਓ। ਇੱਕ ਵਾਰੀ ਲਵਾ ਲਓਗੇ, ਉਦੋਂ ਬਾਅਦ 'ਚ ਕੋਈ ਸਾਰੀ ਉਮਰ ਪ੍ਰੋਬਲਮ ਨਹੀਂ ਆਉਂਦੀ। ਨਹੀਂ ਫਿਰ ਇਹ ਜਦੋਂ ਟੁੱਟ ਜਾਂਦੇ ਆ ਬਾਅਦ 'ਚ, ਫਿਰ ਬਾਅਦ 'ਚ ਤਾਂ ਇਹ ਰਿਪੇਅਰ ਰਪੂਰ ਆਪਾਂ ਘੱਟ ਕਰਦੇ ਆ, ਉਦੋਂ ਬਾਅਦ 'ਚ ਫਿਰ ਇਹਦੀਆਂ ਤਾਰਾਂ ਤੂਰਾਂ ਜਿਹੀਆਂ ਵੀ ਖਿੱਲਰ ਜਾਂਦੀਆਂ, ਫਿਰ ਉਹ ਅਰਥਿੰਗ ਰਹਿੰਦੀ ਨਹੀਂ। ਪਰ ਅਰਥਿੰਗ ਦਾ ਬਹੁਤ ਵੱਡਾ ਰੋਲ ਹੈ। ਜੇ ਅਰਥਿੰਗ ਤੁਸੀਂ ਨਹੀਂ ਕਰਵਾਈ ਜਾਂ ਪ੍ਰੋਪਰ ਨਹੀਂ ਹੈਗੀ ਤੁਹਾਡੀ ਅਰਥਿੰਗ, ਤੁਹਾਨੂੰ ਕਿਸੇ ਨੇ ਪੈਨਲ ਦੀ ਵਾਰੰਟੀ ਨਹੀਂ ਦੇਣੀ, ਤੁਹਾਨੂੰ ਕਿਸੇ ਨੇ ਇਨਵਰਟਰ ਦੀ ਵਾਰੰਟੀ ਨਹੀਂ ਦੇਣੀ। ਕੱਲ੍ਹ ਨੂੰ ਕੋਈ ਇਨਵਰਟਰ ਜਾਂ ਪੈਨਲ 'ਚ ਪ੍ਰੋਬਲਮ ਆ ਗਈ ਤਾਂ। ਅਰਥਿੰਗ ਕਰਨ ਵੇਲੇ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖੋ ਕਿ ਚੰਗੀ ਕਿਸਮ ਦੀ ਅਰਥਿੰਗ ਕਰਵਾਓ ਤੇ ਮਟੀਰੀਅਲ ਜਿਹੜਾ ਹੈਗਾ ਉਹ ਚੰਗਾ ਲਵਾ ਲਓ, ਹਨਾ। ਅਰਥ ਤੋਂ ਬਾਅਦ ਜਿਹੜੀ ਅਰਥਿੰਗ ਨੂੰ ਜੋੜਨ ਦਾ ਕੰਮ ਕਰਨਾ ਹੈ, ਜਿਵੇਂ ਆਪਾਂ ਹੁਣ ਅਰਥ ਹੈ, ਅਰਥ ਆਪਾਂ ਧਰਤੀ 'ਚ ਕਰਤੇ, ਉਦੋਂ ਬਾਅਦ 'ਚ ਤਾਹਾਂ ਆਪਾਂ ਛੱਤ ਤੱਕ ਲੈ ਕੇ ਜਾਣੇ ਆ, ਤਾਂ ਉਹਨੂੰ ਜੋੜਨਾ ਕਿਹੜੀ ਤਾਰ ਨਾਲ ਹੈ, ਹਨਾ। ਉਹਦੇ 'ਚ ਦੋ ਤਿੰਨ ਚੀਜ਼ਾਂ ਆਉਂਦੀਆਂ। ਜੇ ਤੁਸੀਂ ਕਈ ਵਾਰੀ ਮਕਾਨ ਆਪਣਾ ਇਹੋ ਜਿਹਾ ਹੁੰਦਾ ਵੀ ਆਪਾਂ ਨੂੰ ਸਭ ਤੋਂ ਵਧੀਆ ਗੱਲ ਤਾਂ ਇਹ ਹੈ ਵੀ ਤੁਸੀਂ 25-3 ਦੀ ਪੱਤੀ ਵਰਤੋ। ਆਹ ਨਾ 25-3 ਦੀ ਪੱਤੀ ਹੈ, ਇਹਨੂੰ 25-3 ਦੀ ਪੱਤੀ ਕਹਿੰਦੇ ਆ। ਇਹ 25 mm ਐ ਹੁੰਦੀ ਹੈ ਤੇ 3 mm ਮੋਟੀ ਹੁੰਦੀ ਹੈ। ਇਹ GI ਹੁੰਦੀ ਹੈ, ਥੋੜ੍ਹਾ ਜਿਹਾ ਨਾ ਜਗ੍ਹਾ ਥੋੜ੍ਹੀ ਸਾਡੀ ਪੁਰਾਣੀ ਹੋਣ ਕਰਕੇ ਉਹ ਲੱਗਦੀ ਹੈ, ਉਹ ਜਿੰਕ ਕੋਟਡ ਹੁੰਦੀ ਹੈ ਇਹ ਪੱਤੀ। ਜਿਹੜੀ ਇਹ ਪੱਤੀ ਹੈ ਨਾ, ਇਹ ਪੱਤੀ ਨਾਲ ਤੁਸੀਂ ਜੇ ਅਰਥ ਕਰਦੇ ਹੋ ਥੱਲੇ ਤੋਂ ਲੈ ਕੇ ਤਾਂਹ ਤੱਕ, ਤਾਂ ਬਹੁਤ ਵਧੀਆ ਅਰਥਿੰਗ ਹੁੰਦੀ ਹੈ ਤੇ ਇਹ ਛੇਤੀ ਖਰਾਬ ਵੀ ਨਹੀਂ ਹੁੰਦੀ ਹੁੰਦੀ। ਜਿੰਕ ਕੋਟਡ ਪੱਤੀ ਹੁੰਦੀ ਹੈ ਇਹ, ਤੇ ਇਹਦੇ ਨਾਲ ਤੁਸੀਂ ਅਰਥਿੰਗ ਕਰ ਸਕਦੇ ਹੋ। ਪਰ ਇਹਦੇ 'ਚ ਪ੍ਰੋਬਲਮ ਇੱਕ ਇਹ ਆ ਜਾਂਦੀ ਹੈ, ਕੋਈ ਕਹਿੰਦਾ ਯਾਰ ਸਾਡੇ ਮਕਾਨ ਦੀ ਦਿੱਖ ਜਿਹੀ ਖਰਾਬ ਹੋ ਜਾਂਦੀ ਹੈ ਜਾਂ ਸਾਨੂੰ ਉਹ ਲੱਗਦਾ ਹੈ ਨਾ ਵੀ ਬੁਰੀ ਜਿਹੀ ਲੱਗਦੀ ਹੈ, ਕਿਉਂਕਿ ਜਦੋਂ ਆਪਾਂ ਇਹਨੂੰ ਕੰਧ ਤੇ ਐਂ ਚੜਾਉਣੇ ਆ ਤਾਂ ਇਹ ਐਂ ਲੱਗਦਾ ਯਾਰ ਵੀ ਇਹ ਥੋੜ੍ਹੀ ਜਿਹੀ ਮਤਲਬ ਕਿ ਐਂ ਬੁਰੀ ਜਿਹੀ ਲੱਗਦੀ ਹੈ। ਤਾਂ ਫਿਰ ਕੀ ਕਰਨਾ ਹੈ? ਫਿਰ ਵੀ ਆਪਾਂ ਤਾਰ ਨਾਲ ਅਰਥਿੰਗ ਕਰਾ ਲਓ। ਤਾਰ ਕਾਪਰ ਦੀ ਤੁਸੀਂ 10 mm ਵਰਤ ਸਕਦੇ ਹੋ, 16 mm ਵਰਤ ਸਕਦੇ ਹੋ, 6 mm ਵਰਤ ਸਕਦੇ ਹੋ, ਹਨਾ। ਤਾਂ ਤਾਰ ਨਾਲ ਅਰਥਿੰਗ ਕਰਾ ਲਓ, ਵਧੀਆ ਕਿਸਮ ਦੀ ਚੰਗੀ ਕੁਆਲਿਟੀ ਦੀ ਚੰਗੀ ਕੰਪਨੀ ਦੀ ਤਾਰ ਪਵਾ ਲਓ। ਤੇ ਉਸ ਤੋਂ ਬਾਅਦ ਤੁਹਾਡੀ ਅਰਥਿੰਗ ਵਾਲਾ ਕੰਮ ਖਤਮ ਹੋ ਜਾਂਦਾ, ਵੀ ਮਤਲਬ ਇਹ ਇੱਕ ਵਾਰੀ ਤੁਸੀਂ ਚੰਗਾ ਕੰਮ ਕਰਾ ਲਿਆ ਅਰਥਿੰਗ ਦਾ, ਉਦੋਂ ਬਾਅਦ 'ਚ ਆਪਾਂ ਨੂੰ ਦੇਖਣ ਦੀ ਲੋੜ ਨਹੀਂ ਪੈਂਦੀ। ਉਦੋਂ ਬਾਅਦ 'ਚ ਆ ਜਾਂਦਾ ਲਾਈਟਨਿੰਗ ਅਰੈਸਟਰ। ਸਟਰਕਚਰ ਦੇ ਨਾਲ ਬਿਜਲੀ ਡਿੱਗਣ ਤੋਂ ਨਾ ਇੱਕ ਤ੍ਰਿਸ਼ੂਲ ਲਾ ਦਿੰਦੇ ਆਪਾਂ, ਵੀ ਕੱਲ੍ਹ ਨੂੰ ਆਪਣੇ ਪਲਾਂਟ ਦੇ ਉੱਤੇ ਜਾਂ ਆਪਣੇ ਬਿਲਡਿੰਗ ਦੇ ਉੱਤੇ ਬਿਜਲੀ ਨਾ ਡਿੱਗੇ। ਤਾਂ ਉਹ ਜਿਹੜਾ ਚੀਜ਼ਾਂ ਹੁੰਦੀਆਂ, ਉਹ ਦੋ ਤਰ੍ਹਾਂ ਦੀਆਂ ਆਉਂਦੀਆਂ। ਆਹ ਕਨਵੈਨਸ਼ਨਲ LA ਕਹਿ ਦਿੰਦੇ ਇਹਨੂੰ। LA ਦਾ ਮਤਲਬ ਲਾਈਟਨਿੰਗ ਅਰੈਸਟਰ ਹੁੰਦਾ ਵੀ ਤੁਸੀਂ ਜਿਹੜਾ ਇਹ ਲਵਾਉਣਾ ਹੈ, ਆਹ ਤ੍ਰਿਸ਼ੂਲ ਨਾਰਮਲ, ਜਿਹੜੇ ਨਾਰਮਲ ਪਲਾਂਟ ਆ ਤੇ ਨਾਰਮਲ ਚੀਜ਼ਾਂ ਹੈਗੀਆਂ ਉਹਦੇ ਉੱਤੇ, ਸੌਰੀ, ਨਾਰਮਲ ਪਲਾਂਟ ਆ ਜਿਹੜੇ ਆਪਣੇ ਛੋਟੇ ਪਲਾਂਟ ਆ, ਉਹਨਾਂ ਦੇ ਉੱਤੇ ਆਹ ਚੀਜ਼ ਲੱਗਦੀ ਹੈ ਤੇ ਇਹ ਕਾਮਯਾਬ ਵੀ ਹੈਗੀ ਹੈ। ਬਸ ਜੇ ਬਿਜਲੀ ਬੁਜਲੀ ਡਿੱਗਦੀ ਹੈ ਤਾਂ ਇਹ ਇਹਨੂੰ ਰੋਕ ਲੈਂਦਾ। ਇਹ 2 ਮੀਟਰ, 1.5 ਮੀਟਰ, 3 ਮੀਟਰ ਸਾਰਿਆਂ 'ਚ ਹੀ ਆਉਂਦਾ ਸਾਈਜ਼। ਤੁਹਾਡੇ ਪਲਾਂਟ ਨਾਲੋਂ ਉੱਚਾ ਕਰਕੇ ਲਾਉਣਾ ਹੁੰਦਾ ਇਹਨੂੰ ਤੇ ਪ੍ਰੋਪਰ ਥੱਲਿਓਂ ਜੋੜ ਕੇ ਇਹਨੂੰ ਕਨੈਕਟੀਵਿਟੀ ਕਰਕੇ ਇੱਥੋਂ ਇਹ ਥੱਲੇ ਅਰਥ ਪਿੱਟ 'ਚ ਜਾ ਵੜਦਾ, ਤਾਰ ਤੇ ਇਸ ਤਰ੍ਹਾਂ ਲੱਗਿਆ ਹੁੰਦਾ। ਇਹਦੇ 'ਚ ਦੋ ਤਿੰਨ ਚੀਜ਼ਾਂ ਆਉਂਦੀਆਂ। ਇੱਕ ਤਾਂ ਆਹ ਕਾਪਰ ਬੌਂਡਡ ਰੌਡ ਆ, ਜਿਵੇਂ ਮੈਂ ਤੁਹਾਨੂੰ ਅਰਥਿੰਗ ਦਾ ਦੱਸਿਆ ਸੀਗਾ ਉਵੇਂ ਹੀ ਇਹਦੇ ਤੇ ਕਾਪਰ ਦੀ ਝੋਲ ਫੇਰੀ ਹੁੰਦੀ ਹੈ। ਜਦੋਂ ਇਹ ਲੱਗ ਗਿਆ, ਉਦੋਂ 2 ਕੁ ਮਹੀਨਿਆਂ ਬਾਅਦ ਇਹ ਕਾਲਾ ਜਿਹਾ ਤਾਂ ਹੋ ਜਾਂਦਾ ਹੁੰਦਾ ਹਰੇਕ ਹੀ, ਤੇ ਪਰ ਇਹਦੀ ਕਨੈਕਟੀਵਿਟੀ ਚੰਗੀ ਹੁੰਦੀ ਹੈ ਤੇ ਇਹ ਲਾ ਸਕਦੇ ਆ। ਇੱਕ ਇਹਦੇ 'ਚ ਪੂਰੇ ਕਾਪਰ ਦੀ ਪਾਈਪ ਆਉਂਦੀ ਹੈ, ਵਿੱਚੋਂ ਖਾਲੀ ਹੁੰਦੀ ਹੈ, ਬਹੁਤ ਹਲਕੀ ਪਾਈਪ ਹੁੰਦੀ ਹੈ। ਉਹ ਵੀ ਠੀਕ ਹੈ, ਕਨੈਕਟੀਵਿਟੀ ਤਾਂ ਉਹਦੀ ਜ਼ਿਆਦਾ ਹੁੰਦੀ ਹੈ, ਪਰ ਉਹ <clears throat> ਇੰਨੀ ਹਲਕੀ ਹੁੰਦੀ ਹੈ ਵੀ ਉਹ ਜ਼ਿਆਦਾ ਚਿਰ ਕੱਟਦੀ ਨਹੀਂ। ਉਹ ਮੰਨ ਕੇ ਚੱਲੋ ਵੀ ਉਹ ਜਦੋਂ ਕੋਈ ਮੀਂਹ ਹਨੇਰੀ ਜ਼ਿਆਦਾ ਆ ਗਿਆ, ਹਨੇਰੀ ਜ਼ਿਆਦਾ ਆ ਗਈ, ਉਦੋਂ ਟੁੱਟ ਜਾਂਦੀ ਆ ਉਹ। ਆਹ ਥੋੜ੍ਹਾ ਜਿਹਾ ਸਟਰੋਂਗ ਹੁੰਦਾ। ਜੇ ਆਪਾਂ ਇਹ ਲਵਾਵਾਂਗੇ ਤਾਂ ਇਹ ਖੜ੍ਹ ਜਾਂਦਾ, ਹਿਲਦਾ ਹੁਲਦਾ ਨਹੀਂ ਗਾ। ਫਿਰ ਨਾਰਮਲ ਨਾਲੋਂ ਤੁਸੀਂ ਇਹ ਲਵਾ ਲਓ, ਕਾਪਰ ਬੌਂਡਡ ਜਿਹੜੀ ਸਾਰੀ, ਸੌਰੀ, ਜਿਹੜੀ ਕਾਪਰ ਦੀ ਕੱਲੀ ਪਾਈਪ ਆਉਂਦੀ ਹੈ ਨਾ, ਉਹ ਨਾ ਲਵਾਓ, ਉਹ ਹਲਕੀ ਹੁੰਦੀ ਹੈ ਤੇ ਟੁੱਟ ਜਾਂਦੀ ਹੈ। ਅੱਛਾ, ਇੱਕ ਤਾਂ ਇਹ ਹੋ ਗਿਆ, ਇਹ ਆਮ ਤੌਰ ਤੇ ਲੱਗਦਾ, ਇਹ ਵਧੀਆ ਚੀਜ਼ ਹੈ, ਤੁਸੀਂ ਲਾਉਣਾ ਹੀ ਲਾਉਣਾ। ਤੇ ਇਹਦੀ ਹਾਈਟ ਆਪਦੇ ਹਿਸਾਬ ਨਾਲ ਦੇਖਣੀ ਹੁੰਦੀ ਹੈ, 2 ਮੀਟਰ ਦਾ, 3 ਮੀਟਰ ਦਾ, ਮਤਲਬ ਤੁਹਾਡੇ ਪਾਵਰ ਜਿਹੜਾ ਸੋਲਰ ਪਲਾਂਟ ਆ ਉਹਦੇ ਉੱਪਰ ਨੂੰ ਜਾਣਾ ਚਾਹੀਦਾ ਹੈ ਨਾ। ਉਸ ਤੋਂ ਬਾਅਦ ਕੁਛ ਇਹ ਹੁੰਦਾ ਵੀ ਵੱਡੇ ਪਲਾਂਟ ਹੁੰਦੇ ਆ, ਹੈ ਨਾ, ਵੱਡੇ ਪਲਾਂਟਾਂ 'ਚ ESE type LA ਆ ਜਾਂਦੇ ਆ। ਇਹ ਥੋੜ੍ਹੇ ਜਿਹੇ ਮਹਿੰਗੇ LA ਹੁੰਦੇ ਆ। ਇਹਨਾਂ ਦਾ ਬੇਸ ਆ, ਜਿਵੇਂ ਆਹ ਵੱਡਾ ਹੁੰਦਾ 15 ਮੀਟਰ, 20 ਮੀਟਰ, ਸੌਰੀ, 5 ਮੀਟਰ, 7 ਮੀਟਰ, ਜਿਵੇਂ ਜਿੰਨਾ ਉੱਚਾ ਚਾਹੀਦਾ ਹੁੰਦਾ ਇਹ ਹੁੰਦਾ। ਇੱਕ ਇਹ ESE type LA ਹੁੰਦੇ, ਇਹ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ। ਇਹ 7-8 ਹਜ਼ਾਰ ਤੋਂ ਮੈਨੂੰ ਲੱਗਦਾ ਸਟਾਰਟ ਹੋ ਜਾਂਦਾ ਤੇ 35, 40, 50 ਹਜ਼ਾਰ ਤੱਕ ਚਲਾ ਜਾਂਦਾ ਜੇ ਸਾਰਾ ਆਪਾਂ ਅਸੈਸਰੀ ਵਗੈਰਾ ਲੈਂਦੇ ਹਾਂ। ਇਹਦੇ 'ਚ ਕਾਫੀ ਤਰ੍ਹਾਂ ਦੀ ਅਸੈਸਰੀਜ਼ ਨਾਲ ਆਉਂਦੀ ਹੈ। ਇਹ LA ਜਿਵੇਂ ਆਪਣੇ ਵੱਡੇ ਪਲਾਂਟ ਹੈ, ਉਹਨਾਂ ਦੇ ਆਪਾਂ ਉਹਨਾਂ ਦੇ ਉੱਪਰ ਲਾਉਣੇ ਆ, ਜਿਵੇਂ ਕੋਈ 100 ਕਿਲੋ ਵਾਟ ਦਾ ਪਲਾਂਟ ਆ, ਕੋਈ 200 ਦਾ, 250 ਦਾ, 300 ਦਾ, ਹੈ ਨਾ, ਉਹਨਾਂ ਦੇ ਪਲਾਂਟਾਂ ਦੇ ਉੱਪਰ ਵੀ ਇਹ ਲੱਗਦੇ ਆ। ਉਹ ਕਿਉਂਕਿ ਇਹਦੀ ਰੇਡੀਅਸ ਜ਼ਿਆਦਾ ਹੁੰਦਾ, 107 ਮੀਟਰ ਤੱਕ ਇਹ ਕਵਰ ਕਰ ਲੈਂਦਾ ਹੁੰਦਾ। ਤਾਂ ਇੱਥੇ ਆਪਾਂ ਇਹ ਲਾ ਸਕਦੇ ਹਾਂ। ਜਿੱਥੇ ਆਪਾਂ ਨੂੰ ਇਹ ਲੱਗਦਾ ਵੀ ਆਪਣਾ ਏਰੀਆ ਜ਼ਿਆਦਾ ਆ, ਉੱਥੇ ਤੁਸੀਂ ਇਹ LA ਦੋ ਲਵਾ ਲਓ। ਕਈ ਵਾਰੀ ਪਲਾਂਟ ਆਪਣਾ ਵੱਡਾ ਹੁੰਦਾ ਵੀ ਆਪਾਂ ਨੂੰ ਇਹ ਲੱਗਦਾ ਵੀ ਜ਼ਿਆਦਾ ਵੱਡਾ ਏਰੀਆ ਹੋ ਗਿਆ, ਤੇ ਆਪਾਂ ਉੱਥੇ ਇਹ ਤੁਸੀਂ ਦੋ ਲਵਾ ਸਕਦੇ ਹੋ, ਦੋਨੇ ਅਰਥਿੰਗ ਨਾਲ ਕਨੈਕਟ ਹੋ ਜਾਣਗੇ। ਹੁਣ ਲਗਭਗ ਇਹਦੇ ਬਾਰੇ ਵੀ ਕਲੀਅਰ ਹੋ ਗਿਆ ਆਪਾਂ ਨੂੰ, ਅਰਥਿੰਗ ਵੀ ਕਲੀਅਰ ਹੋ ਗਈ ਆ, LA ਵੀ ਕਲੀਅਰ ਹੋ ਗਿਆ। ਉਸ ਤੋਂ ਬਾਅਦ ਆ ਜਾਂਦੇ ਆ ਸੋਲਰ ਪੈਨਲਾਂ ਦੀ ਗੱਲ।
ਸੋਲਰ ਪੈਨਲ ਅੱਜ ਦੇ ਟਾਈਮ ਦੇ ਵਿੱਚ, 2024 ਆਪਾਂ ਮਾਰਚ ਦੀ ਵੀਡੀਓ ਬਣਾ ਰਹੇ ਹਾਂ ਇਹ, ਅੱਜ ਤੱਕ ਜਿਹੜੀ ਟੈਕਨੋਲੋਜੀ ਆਈ ਆ, ਦੋ ਤਰ੍ਹਾਂ ਦੀ ਟੈਕਨੋਲੋਜੀ ਆਈ ਆ। ਪਹਿਲਾਂ ਤਾਂ ਹੈਗਾ ਜਿਨ੍ਹਾਂ ਨੇ ਸਬਸਿਡੀ ਲੈਣੀ ਆ, ਸਬਸਿਡੀ 'ਚ DCR panel ਲੱਗਦੇ ਆ। ਮੋਨੋਪਰਕ ਹਾਫ ਕੱਟ ਸੈੱਲ 540 ਵਾਟ ਚ ਆਉਂਦੇ ਆ ਅੱਜ ਦੇ ਟਾਈਮ 'ਚ। ਉਹ ਸਭ ਤੋਂ ਵੱਧ ਮਤਲਬ DCR 'ਚ 540 ਵਾਟ ਆਉਂਦਾ। ਸਾਰੀਆਂ ਕੰਪਨੀਆਂ ਦਾ ਇੱਕੋ ਹੀ ਆਉਂਦਾ, 540 ਵਾਟ 'ਚ ਹੀ ਆਊਗਾ। ਕੰਪਨੀ ਤੁਸੀਂ ਕੋਈ ਵੀ ਲੈ ਸਕਦੇ ਹੋ, ਉਹ ਕੰਪਨੀਆਂ ਬਾਰੇ ਵੀ ਆਪਾਂ ਗੱਲ ਕਰਦੇ ਹਾਂ। ਤਾਂ ਉਸ ਤੋਂ ਬਾਅਦ ਜੇ ਤੁਸੀਂ ਸਬਸਿਡੀ ਨਹੀਂ ਲੈਣੀ, ਕਿਉਂਕਿ ਵੱਡੇ ਪਲਾਂਟਾਂ ਦੇ ਵਿੱਚ ਸਬਸਿਡੀ ਦਾ ਫਾਇਦਾ ਨਹੀਂ, ਜਿਵੇਂ ਪਿਛਲੀ ਵੀਡੀਓ 'ਚ ਦੱਸਿਆ, ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ। ਵੱਡੇ ਪਲਾਂਟਾਂ 'ਚ ਜਾਂ ਤੁਸੀਂ ਨਾਨ ਸਬਸਿਡੀ ਲਵਾ ਰਹੇ ਹੋ, ਘਰੇਲੂ ਤੋਂ ਬਿਨਾਂ ਕਿਤੇ ਆਪਦੀ ਬਿਲਡਿੰਗ ਹੋਰ ਤੇ ਲਵਾ ਰਹੇ ਹੋ, ਤਾਂ ਉਸ ਤੋਂ ਬਾਅਦ ਮੋਨੋ ਹਾਫ ਕੱਟ ਪੈਨਲਾਂ ਤੋਂ ਬਾਅਦ ਇੱਕ ਮੋਨੋ ਹਾਫ ਕੱਟ ਸੋਲਰ ਪੈਨਲਾਂ ਤੋਂ ਬਾਅਦ ਇੱਕ ਆਉਂਦੇ ਆ ਟੌਪਕੌਨ ਪੈਨਲ। ਟੌਪਕੌਨ ਇੱਕ ਟੈਕਨੋਲੋਜੀ ਹੈ ਜਿਹੜੀ ਮੋਨੋਪਰਕ ਤੋਂ ਬਾਅਦ ਆਈ ਹੈ, ਹੁਣ ਦੇ ਟਾਈਮ 'ਚ ਆਈ ਹੈ। ਉਹਨਾਂ ਦੀ ਜਿਹੜੇ ਮੋਨੋਪਰਕ ਪੈਨਲ ਹੈ, ਇਹਨਾਂ ਪੈਨਲਾਂ ਨਾਲੋਂ ਐਫੀਸ਼ੀਐਂਸੀ ਜ਼ਿਆਦਾ ਹੈ, ਐਫੀਸ਼ੀਐਂਸੀ ਜ਼ਿਆਦਾ ਹੈ, ਟੈਂਪਰੇਚਰ ਤੇ ਘੱਟ ਐਫੀਸ਼ੀਐਂਸੀ ਡਾਊਨ ਕਰਦੇ ਆ, ਲਾਈਫ ਜ਼ਿਆਦਾ ਹੈ, ਕਾਫੀ ਚੀਜ਼ਾਂ ਉਹਦੀਆਂ ਬੈਨੀਫਿਟ ਆ, ਉਹਦੇ 'ਚ ਕੁਝ ਸੁਧਾਰ ਕੀਤੇ ਹੋਏ ਆ। ਉਹਦੇ ਤੇ ਮੈਂ ਇੱਕ ਅਲੱਗ ਤੋਂ ਪੂਰੀ ਵੀਡੀਓ ਬਣਾਈ ਹੈ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਸਬਸਿਡੀ ਵਾਲਾ ਪਲਾਂਟ ਨਹੀਂ ਲਵਾਉਣਾ ਤਾਂ ਤੁਸੀਂ ਚੁੱਪ ਕਰਕੇ ਆਪਦਾ ਟੌਪਕੌਨ ਪੈਨਲ ਲਵਾ ਲਓ। ਇਹ 585 ਕੁ ਵਾਟ ਤੋਂ ਲੈ ਕੇ 650 ਵਾਟ ਤੱਕ ਆਏ ਵੇ ਆ ਤੇ ਇਹਨਾਂ ਦੀ ਐਫੀਸ਼ੀਐਂਸੀ ਸਭ ਕੁਝ ਠੀਕ ਹੈ। ਮਤਲਬ ਅੱਜ ਦੇ ਟਾਈਮ 'ਤੇ ਲੇਟੈਸਟ ਟੈਕਨੋਲੋਜੀ ਹੈ। ਜਿੰਨੀ ਲੇਟੈਸਟ ਟੈਕਨੋਲੋਜੀ ਤੁਸੀਂ ਲਵਾਓਗੇ ਆਪਦੇ ਸੋਲਰ ਪੈਨਲ ਦੀ, ਓਨਾ ਹੀ ਤੁਹਾਨੂੰ ਉਹਦਾ ਬਾਅਦ 'ਚ ਉਹਦਾ ਕੱਲ੍ਹ ਨੂੰ ਕੋਈ ਰਿਪੇਅਰ, ਕੋਈ ਵਾਰੰਟੀ ਓਨਾ ਚਿਰ ਮਿਲਦੀ ਰਹੂਗੀ। ਜਿਵੇਂ ਹੁਣ ਆਪਾਂ ਜੇ ਕਹੀਏ ਵੀ ਅੱਜ ਪੋਲੀ ਪੈਨਲ ਲਵਾ ਲਈਏ ਆਪਾਂ, 335 ਵਾਟ ਵਾਲੇ ਪੈਨਲਾਂ ਦੀ ਗੱਲ ਕਰਦੇ ਹਾਂ, ਤਾਂ 335 ਵਾਟ ਦੇ ਪੈਨਲ ਲਗਭਗ 2024 ਚ ਖਤਮ ਹੋ ਜਾਣੇ ਆ। ਉਸ ਤੋਂ ਬਾਅਦ ਉਹ ਪੈਨਲ ਨਹੀਂ ਬਣਨੇ। ਸਾਰੀਆਂ ਜਿੰਨੀਆਂ ਵੀ ਫੈਕਟਰੀਆਂ ਹੈਗੀਆਂ ਲਗਭਗ ਉਹਦੀਆਂ ਬੰਦ ਹੋ ਰਹੀਆਂ, ਤੇ ਕੱਲ੍ਹ ਨੂੰ ਆਪਾਂ ਨੂੰ ਜੇ ਉਹਦੇ ਰਿਪਲੇਸਮੈਂਟ ਲੈਣੀ ਪੈ ਜੇ ਜਾਂ ਉਹਦੀ ਵਾਰੰਟੀ ਲੈਣੀ ਪੈ ਜੇ ਤਾਂ ਉਹਦੇ 'ਚ ਆਪਾਂ ਨੂੰ ਪ੍ਰੋਬਲਮ ਆਊਗੀ। ਇਸ ਕਰਕੇ ਇਹ ਆ ਵੀ ਜੇ ਤੁਸੀਂ ਸੋਲਰ ਪੈਨਲ ਜਿਹੜਾ ਵੀ ਲਵਾਉਣਾ ਹੈ, 540 ਵਾਟ ਤੋਂ ਉੱਪਰ ਉੱਪਰ ਕੋਈ ਵੀ ਲਵਾ ਲਓ, ਉਹ ਸਾਰੇ ਲੇਟੈਸਟ ਟੈਕਨੋਲੋਜੀ ਦੇ ਹੈਗੇ ਆ। ਜੇ ਤੁਸੀਂ ਸਬਸਿਡੀ ਨਹੀਂ ਲੈਣੀ ਤਾਂ ਟੌਪਕੌਨ ਲਵਾ ਲਓ। ਉਹਦੇ 'ਚ ਟੌਪਕੌਨ ਟੈਕਨੋਲੋਜੀ ਹੈ ਇੱਕ ਬ੍ਰਾਂਡ, ਉਹਦੇ 'ਚ ਸਾਰੇ ਹੀ ਆ ਜਾਂਦੇ ਆ। ਜਿਵੇਂ ਆਪਣੇ ਬ੍ਰਾਂਡ ਦੇ ਨਾਮ ਆਪਾਂ ਨਹੀਂ ਲੈਂਦੇ, ਚਲੋ ਸਾਰੇ ਬ੍ਰਾਂਡ ਜਿਹੜੇ ਮੇਨ ਸਾਰੇ ਬ੍ਰਾਂਡ ਹੈਗੇ ਆ, ਜਿਹੜੇ ਰੈਪਿਊਟਡ ਬ੍ਰਾਂਡ ਹੈਗੇ ਆ, ਉਹ ਸਾਰੇ ਹੀ ਆ ਜਾਂਦੇ ਆ, ਹਨਾ। ਪੈਨਲ ਤੁਸੀਂ ਟੌਪਕੌਨ ਲਵਾਉਣਾ ਹੈ ਤੇ DCR ਲਵਾਉਣਾ ਤਾਂ 540 ਵਾਟ ਮੋਨੋਪਰਕ ਹਾਫ ਕੱਟ ਸੈੱਲ ਲਾਉਣਾ। ਹਾਫ ਕੱਟ ਸੈੱਲ ਦਾ ਮੈਂ ਪਹਿਲਾਂ ਵੀ ਦੱਸਿਆ ਹੁੰਦਾ, ਉਹਦੇ ਵਿਚਾਲੇ ਆ ਲਕੀਰ ਜਿਹੀ ਹੁੰਦੀ ਹੈ। ਆ ਦੇਖੋ, ਬੱਸ ਬਾਰ ਬਣੀ ਹੁੰਦੀ ਹੈ ਇਹਨੂੰ। ਅੱਧਾ ਪੈਨਲ ਤਾਹਾਂ ਹੁੰਦਾ, ਅੱਧਾ ਥੱਲੇ ਹੁੰਦਾ। ਇਹਦਾ ਬੈਨੀਫਿਟ ਇਹ ਹੁੰਦਾ ਵੀ ਕੱਲ੍ਹ ਨੂੰ ਇੱਥੇ ਛਾਂ ਆ ਜੇ, ਇੰਨਾ ਕੁ ਇਹ ਕੰਮ ਕਰਦਾ ਰਹਿੰਦਾ। ਅੱਜ ਕੱਲ੍ਹ ਸਾਰੀ ਟੈਕਨੋਲੋਜੀ ਇਸ ਪੈਨਲ ਇਸ ਤਰ੍ਹਾਂ ਦੀ ਆ ਰਹੀ ਹੈਗੀ। ਕੋਈ ਕਈ ਵਾਰੀ ਆਪਾਂ ਨੂੰ ਇਹ ਵੀ ਹੁੰਦਾ ਨਾ ਵੀ ਸਸਤੇ ਦੇ ਚੱਕਰ 'ਚ, ਹੁਣ ਕਈ ਆਪਾਂ ਦੇਖਦੇ ਹਾਂ, ਐਡ ਵੀ ਦੇਖਦੇ ਹਾਂ ਤੇ ਕਹਿੰਦੇ ਜੀ ਅਸੀਂ ਤਾਂ ਇੰਨਾ ਸਸਤਾ ਲਾਈ ਜਾਂਦੇ ਹਾਂ, ਉਹ ਆਪ ਨੂੰ ਨਹੀਂ ਯਕੀਨ ਆਉਂਦਾ ਹੁੰਦਾ ਵੀ ਇੰਨਾ ਸਸਤਾ ਕਿਵੇਂ ਲਾਈ ਜਾਂਦਾ। ਉਹਦੇ 'ਚ ਉਹ ਪਹਿਲੇ ਪੋਲੀ ਪੈਨਲ ਵਗੈਰਾ ਜਾਂ ਹੋਰ ਕੋਈ ਆਊਟਡੇਟਡ ਪੈਨਲ ਹੁੰਦੇ ਆ, ਉਹ ਕੱਢੀ ਜਾਂਦੇ ਆ ਵੀ ਅਸੀਂ ਕੇਰਾਂ ਲਾ ਦਈਏ, ਹੈ ਨਾ। ਤਾਂ ਇਸ ਕਰਕੇ ਇਹ ਆ ਵੀ ਜੇ ਤੁਸੀਂ ਪੈਨਲ ਲਵਾਉਣਾ ਤਾਂ ਦੋ ਤਰ੍ਹਾਂ ਦੇ ਪੈਨਲ ਲਵਾਓ ਜਿਹੜੇ ਮੈਂ ਤੁਹਾਨੂੰ ਦੱਸੇ ਆ। ਉਸ ਤੋਂ ਬਾਅਦ ਇਨਵਰਟਰ ਦੀ ਗੱਲ ਆ ਜਾਂਦੀ ਆ।
ਇਹਦੇ 'ਚ on grid solar inverter 'ਚ ਜਿਹੜੇ ਇਨਵਰਟਰ ਲੱਗਦੇ ਆ, ਇਹ ਟਰਾਂਸਫਾਰਮਰ ਲੈਸ ਇਨਵਰਟਰ ਹੁੰਦੇ ਆ। ਜਿਵੇਂ ਆਹ ਪਏ ਆ ਸਾਡੇ ਕੋਲੇ ਦੋ ਕੁ ਇਨਵਰਟਰ ਇੱਥੇ ਪਏ ਆ, ਚੋ ਖੋਲ੍ਹੇ ਤਾਂ ਹੈ ਨਹੀਂਗੇ, ਵੈਸੇ ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਫੋਟੋ ਲਾ ਦਿੰਦੇ ਹਾਂ ਅਸੀਂ ਇਹਦੀ, ਫੋਟੋ ਲਾ ਦੂੰਗਾ ਮੈਂ ਵੀਡੀਓ 'ਚ, ਤੇ ਉਹ ਤੁਸੀਂ ਦੇਖੋਗੇ ਤਾਂ ਜਿਹੜੇ ਇਨਵਰਟਰ ਹੁੰਦੇ ਆ, ਇਹ ਔਨ ਗ੍ਰਿਡ ਇਨਵਰਟਰ ਹੁੰਦੇ ਆ, ਜਿਹੜੇ ਬਿਜਲੀ ਵਾਪਸ ਵੀ ਭੇਜਦੇ ਆ, ਆਪਣੇ ਘਰ ਵਾਲੇ ਇਨਵਰਟਰ ਤੋਂ ਅਲੱਗ ਹੁੰਦੇ ਆ। ਇਹ ਇਨਵਰਟਰ ਜਿਹੜੇ ਹੁੰਦੇ ਆ, ਇਹਨਾਂ ਦੇ ਵਿੱਚ ਆਪਾਂ ਨੂੰ ਕਿਹੜੇ ਲਵਾਉਣੇ ਚਾਹੀਦੇ ਆ? ਇਹਨੂੰ ਐਕਚੁਅਲ 'ਚ ਤਾਂ ਇਹਨੂੰ ਮੈਨੂਫੈਕਚਰ ਕਰਨ ਵਾਲੀਆਂ ਦੋ ਕੁ ਕੰਪਨੀਆਂ ਜਾਂ ਤਿੰਨ ਕੰਪਨੀਆਂ ਹੀ ਆ। ਤਿੰਨ ਕੰਪਨੀਆਂ ਬਣਾਉਂਦੀਆਂ, ਬਾਕੀ ਸਾਰੀਆਂ ਕੰਪਨੀਆਂ ਤੋਂ ਠੱਪੇ ਲਵਾਉਂਦੀਆਂ। ਸਾਰੀਆਂ ਨੇ ਆਪਦਾ ਮਾਰਕਾ ਲਾ ਦੇਣਾ ਬਣਾਉਣ ਵਾਲੀਆਂ। ਜਦੋਂ ਤੁਸੀਂ ਖੋਲ੍ਹੋਗੇ ਉਹਨਾਂ ਚੋਂ ਤਾਂ ਸਾਰੀਆਂ ਹੀ ਮਤਲਬ ਦੋ ਕੁ ਕੰਪਨੀਆਂ ਜਾਂ ਤਿੰਨਾਂ ਦੇ ਬਣੇ ਵੇ ਆ। ਪਰ ਗੱਲ ਇੱਥੇ ਇਹ ਆ ਜਾਂਦੀ ਹੈ ਵੀ ਜਿਹੜੀ ਕੰਪਨੀ ਤੁਹਾਨੂੰ ਸਰਵਿਸ ਵਧੀਆ ਦਿੰਦੀ ਹੈ ਤੇ ਵਾਰੰਟੀ ਲੰਬੇ ਟਾਈਮ ਵਾਸਤੇ ਦਿੰਦੀ ਆ, ਤੁਸੀਂ ਉਸ ਦਾ ਇਨਵਰਟਰ ਲਗਵਾਓ। ਉਹਦੇ 'ਚ ਜਿਵੇਂ ਮੰਨ ਕੇ ਚੱਲੋ ਵੀ ਆਪਾਂ ਨੂੰ ਹੁਣ ਕੋਈ 10 ਸਾਲ ਦੀ ਵਾਰੰਟੀ ਦਿੰਦਾ ਹੈ, ਜੇ 10 ਸਾਲ ਦੀ ਉਹ ਵਾਰੰਟੀ ਦੇ ਰਿਹਾ, ਉਹਦਾ ਪ੍ਰੋਡਕਟ ਇੰਨਾ ਕੁ ਰਿਲਾਇਬਲ ਤਾਂ ਬਣਿਆ ਹੋਊਗਾ ਵੀ ਉਹ 10 ਸਾਲ ਪਲੱਸ ਕ੍ਰਾਸ ਕਰੂਗਾ, ਫਿਰ ਹੀ ਉਹਨੇ 10 ਸਾਲ ਦੀ ਵਾਰੰਟੀ ਦਿੱਤੀ ਹੈ। ਤਾਂ ਜਿੰਨੀ ਵਾਰੰਟੀ ਵਧੀਆ ਹੋਊਗੀ, ਆਪਾਂ ਨੂੰ ਉਹਦਾ ਉਨਾ ਹੀ ਬੈਨੀਫਿਟ ਹੈ। ਤੁਸੀਂ 10 ਸਾਲ ਦੀ ਵਾਰੰਟੀ ਵਾਲਾ ਲਵਾਓ, 8 ਸਾਲ ਦੀ ਵਾਰੰਟੀ ਵਾਲਾ ਲਓ, 5 ਸਾਲ ਦੀ ਵਾਲਾ, 5 ਤੋਂ ਲੈ ਕੇ 10 ਸਾਲਾਂ ਦੇ ਵਿੱਚ ਵਾਰੰਟੀ ਦੇ ਵਿੱਚ ਇਹ ਇਨਵਰਟਰ ਆਉਂਦੇ ਆ। ਕੁਛ ਇਨਵਰਟਰ 15 ਸਾਲ ਦੀ ਵਾਰੰਟੀ ਚ ਆਉਂਦੇ ਆ, ਪਰ ਉਹ ਸਟ੍ਰਿੰਗ ਇਨਵਰਟਰ ਨਹੀਂ ਹੁੰਦੇ, ਇਸ ਤਰ੍ਹਾਂ ਦੇ ਨਹੀਂ ਹੁੰਦੇ। ਉਹ ਮਾਈਕਰੋ ਇਨਵਰਟਰ ਹੁੰਦੇ ਆ, ਜਿਹੜੇ ਪੈਨਲ ਦੇ ਮਗਰਲੇ ਪਾਸੇ ਹੀ ਲੱਗਦੇ ਆ। ਉਹ ਥੋੜ੍ਹੇ ਜਿਹੇ ਮਹਿੰਗੇ ਪੈ ਜਾਂਦੇ ਆ। ਉਹ ਅੱਜ ਕੱਲ੍ਹ ਆਮ ਛੋਟੇ ਪਲਾਂਟਾਂ ਦੇ ਵਿੱਚ ਕੋਈ ਲਗਵਾਉਂਦਾ ਨਹੀਂਗਾ, ਤੇ ਇਹ ਮੋਸਟਲੀ ਸਾਰੇ ਪੈਨਲ ਇਹੀ ਲੱਗਦੇ ਆ, ਇਹੀ ਇਨਵਰਟਰ ਲੱਗਦੇ ਹੈਗੇ ਜਿਹੜੇ ਪਏ ਆਪਣੇ ਕੋਲੇ, ਇਸ ਤਰ੍ਹਾਂ ਦੇ ਇਨਵਰਟਰ ਹੁੰਦੇ ਆ। ਇਹ ਚੰਗੇ ਬ੍ਰਾਂਡ ਦਾ ਲਵਾ ਲਓ ਜਿਹਦੀ ਵਾਰੰਟੀ ਚੰਗੀ ਹੈ ਤੇ ਜਿਹਦੀ ਸਰਵਿਸ ਚੰਗੀ ਹੈ। ਬਾਅਦ ਚ ਗੱਲ ਵੀ ਸੁਣ ਲੈਣ, ਕਿਉਂਕਿ ਉਹਦੇ 'ਚ ਕੀ ਹੁੰਦਾ ਕਿ ਮੰਨ ਕੇ ਚਲੋ ਅੱਜ ਕੋਈ ਇਨਵਰਟਰ 'ਚ ਪ੍ਰੋਬਲਮ ਆ ਗਈ, ਉਹ ਕਈ ਵਾਰੀ ਮਹੀਨਾ ਮਹੀਨਾ ਉਹ ਦੇਖਣ ਹੀ ਨਹੀਂ ਆਉਂਦੇ। ਉਦੋਂ ਬਾਅਦ 'ਚ ਫਿਰ ਉਹਦੀ ਰਿਪਲੇਸਮੈਂਟ ਨਹੀਂ ਆਉਂਦੀ ਮਹੀਨਾ ਮਹੀਨਾ, 2 ਮਹੀਨੇ ਹੁਣ ਪਲਾਂਟ ਬੰਦ ਰਹਿ ਗਿਆ, ਗਰਮੀਆਂ 'ਚ ਮੰਨ ਕੇ ਚੱਲੋ ਖਰਾਬ ਹੋ ਗਿਆ, ਉਹੀ ਦੋ ਬਿੱਲ ਵੱਡੇ ਆਉਣੇ ਆ ਤੁਹਾਨੂੰ, ਉੱਥੇ ਨੁਕਸਾਨ ਉੱਥੇ ਹੀ ਜਾ ਵੜਦਾ। ਕੇਰਾਂ ਆਪਾਂ ਇਹ ਸੋਚ ਜਾਂਦੇ ਆ ਵੀ ਸਸਤਾ ਲਵਾ ਲਈਏ, ਬਾਅਦ 'ਚ ਪੰਗੇ ਬਹੁਤ ਪੈਂਦੇ ਇਹਨਾਂ ਚੀਜ਼ਾਂ ਦੇ। ਇਸ ਕਰਕੇ ਜਦੋਂ ਤੁਸੀਂ ਇਨਵਰਟਰ ਲਵਾਉਣਾ ਹੈ ਤਾਂ ਚੰਗੀ ਵਾਰੰਟੀ ਵਾਲਾ ਤੇ ਚੰਗੀ ਰਿਪਿਊਟਡ ਕੰਪਨੀ ਦਾ ਲਵਾਓ ਤੇ ਜਿਹਦੀ ਸਰਵਿਸ ਵੀ ਵਧੀਆ ਹੋਵੇ। ਇਹ ਚੀਜ਼ ਇਸ ਤੇ ਆ ਜਾਂਦੀ ਹੈ। ਉਸ ਤੋਂ ਬਾਅਦ ਇਨਵਰਟਰ ਦੇ ਨਾਲ ਨਾ ਸੇਫਟੀ ਵਾਸਤੇ ਦੋ ਚੀਜ਼ਾਂ ਲੱਗਦੀਆਂ ਉਹਨੂੰ, ਇੱਕ ACDB ਤੇ DCDB ਕਹਿੰਦੇ ਆ। ACDB, DCDB 3 phase ਤੇ ਸਿੰਗਲ ਫੇਸ 'ਚ ਹੁੰਦੇ ਆ। ਮੈਂ ਤੁਹਾਨੂੰ ਇੱਥੇ ਦਿਖਾ ਦਿੰਦਾ ਇੱਕ ਵਾਰੀ। ਤੇ ਜਿਵੇਂ ਆਹ ACDB ਹੈ, ਆਹ ਜਿਹੜਾ ਹੈਗਾ ਉਹ ACDB ਹੈ ਤੇ ਆਹ ਹੈਗਾ DCDB। ਆਹ ACDB ਇੱਕ ਜਿੱਧਰਲੇ ਪਾਸੇ ਆਪਣੀ ਆਊਟਪੁੱਟ ਨਿਕਲਦੀ ਇਨਵਰਟਰ ਦੀ, AC supply ਵਾਸਤੇ ਹੁੰਦਾ, MCB ਵਗੈਰਾ ਲੱਗਿਆ ਹੁੰਦਾ। ਇਹਦੇ 'ਚ ਤੁਸੀਂ ਮਤਲਬ ਜਿਵੇਂ ਹੁਣ ਹੈਵਲਸ ਦੀ MCB ਲੱਗੀ ਹੋਈ ਹੈ, ਫਿਨਿਕਸ ਦੇ ਆਪਣੇ ਕੋਲੇ SPD ਲੱਗੇ ਹੋਏ ਆ। ਇਹ ਹਾਈ ਵੋਲਟੇਜ ਸਰਜ ਅਰੈਸਟਰ ਹੁੰਦੇ ਆ। ਜਦੋਂ ਤੁਹਾਡੇ ਕੋਈ ਕੱਲ੍ਹ ਨੂੰ ਫਲਕਚੁਏਸ਼ਨ ਹੁੰਦੀ ਹੈ ਤਾਂ ਇਹ ਆਪ ਸੜ ਜਾਂਦੇ ਆ, ਇਨਵਰਟਰ ਬਚ ਜਾਂਦਾ। ਉਵੇਂ ਇਹ ਸੋਲਰ ਵਾਲੇ ਪਾਸੇ ਆ, ਹਨਾ, ਜਿਵੇਂ ਸੋਲਰ ਵਾਲੇ ਪਾਸੇ ਵੀ ਆ ਫਿਨਿਕਸ ਦੇ ਹੈਗੇ ਆ ਆਪਣੇ ਕੋਲੇ। ਤਾਂ ਚੰਗੀ ਕੰਪਨੀ ਦੇ ਇਹ ਚੀਜ਼ਾਂ ਲਵਾਉਣੀਆਂ ਚਾਹੀਦੀਆਂ। ਇਹਦਾ ਬਹੁਤ ਵੱਡਾ ਰੋਲ ਹੁੰਦਾ ਇਨਵਰਟਰ ਨੂੰ ਬਚਾਉਣ 'ਚ। ਇਹਨੂੰ ਜਦੋਂ ਇਨਵਰਟਰ ਕਦੋਂ ਸੜਦਾ? ਜਦੋਂ ਫਲਕਚੁਏਸ਼ਨ ਹੁੰਦੀ ਹੈ, ਵੋਲਟੇਜ ਵੱਧ ਘੱਟ ਆਉਂਦੀ ਹੈ ਇੱਕਦਮ, ਉਦੋਂ ਇਨਵਰਟਰ ਸੜੂ, ਇਹਨੂੰ ਬਾਕੀ ਹੁੰਦਾ ਹੀ ਕੁਛ ਨਹੀਂ। ਜਦੋਂ ਵੋਲਟੇਜ ਵੱਧ ਘੱਟ ਆ ਗਈ, ਜੇ ਤੁਹਾਡਾ SPD ਜਿਹੜੇ ਹੈਗੇ ਆ ਤੇ ਜਿਹੜੇ ACD ਵਿੱਚ ਲੱਗੇ ਹੋਏ ਆ ਤੁਹਾਡੇ, ਉਹ ਵਧੀਆ ਕੁਆਲਿਟੀ ਦੇ ਆ, ਕੰਪਨੀ ਦੇ ਆ, ਤਾਂ ਉਹ ਆਪ ਸੜ ਜਾਂਦੇ ਆ ਤੇ ਇਨਵਰਟਰ ਬਚ ਜਾਂਦਾ। ਅਦਰਵਾਈਜ਼ ਨਾਲੇ ਤਾਂ ਉਹ ਆਪ ਮੱਚ ਜਾਂਦੇ ਆ, ਪਲੱਸ ਨਾਲ ਤੁਹਾਡਾ ਇਨਵਰਟਰ ਵੀ ਉੱਡ ਜਾਂਦਾ। ਤੇ ਉਹੋ ਜਿਹੀਆਂ ਹਾਲਤਾਂ 'ਚ ਕਈ ਵਾਰੀ ਕੰਪਨੀਆਂ ਗਾਰੰਟੀ ਦਿੰਦੀਆਂ ਵੀ ਨਹੀਂ ਹੈਗੀਆਂ, ਵਾਰੰਟੀ ਨਹੀਂ ਦਿੰਦੀਆਂ। ਉਹ ਜੇ ਤੁਹਾਡਾ SPD ਸੜਿਆ ਹੋਇਆ ਨਾ ਇਹ, ਤੇ ਨਾਲ ਹੀ ਤੁਹਾਡਾ ਇਨਵਰਟਰ ਵੀ ਸੜ ਗਿਆ, ਤਾਂ ਉਹ ਵਾਰੰਟੀ ਦੇਣੋਂ ਮਨਾ ਕਰ ਦਿੰਦੀਆਂ। ਤੇ ਇਸ ਹਾਲਤ 'ਚ ਇਹ ਹੁੰਦਾ ਵੀ 40-45 ਹਜ਼ਾਰ ਦਾ, 50,000 ਦਾ ਤੁਹਾਡਾ ਇਨਵਰਟਰ ਹੈ, ਜੇ 5 ਕਿਲੋਵਾਟ ਦਾ ਵੀ ਲਾਵਾਂਗੇ ਤਾਂ ਉਦੋਂ ਬਾਅਦ 'ਚ ਫਿਰ ਇਹਨੂੰ ਆਪਾਂ ਨੂੰ ਰਿਪਲੇਸ ਕਰਨਾ ਪੈਂਦਾ। ਜੇ ਤੁਹਾਡਾ ਸਰਵਿਸ ਦੇਣ ਵਾਲਾ ਬੰਦਾ ਜਿਹਨੇ ਤੁਹਾਡੇ ਲਾਇਆ, ਉਹਦੀ ਟਿਊਨਿੰਗ ਜਾਂ ਉਹਦੀ ਆਪਾਂ ਕਹਿ ਦਈਏ ਲਾਈਜ਼ਨਿੰਗ ਜਾਂ ਜਿਵੇਂ ਵੀ ਕਹਿ ਦਈਏ ਆਪਾਂ ਵੀ ਅਗਲੇ ਨਾਲ ਗੱਲਬਾਤ ਸਹੀ ਨਹੀਂ ਹੈਗੀ ਕੰਪਨੀ ਨਾਲ, ਤਾਂ ਉਦੋਂ ਬਾਅਦ 'ਚ ਉਹ ਫਿਰ ਉਹ ਨਹੀਂ ਕਰਦੀਆਂ ਹੈਗੀਆਂ, ਤਾਂ ਉਹ ਕੇਸ 'ਚ ਆਪਾਂ ਨੂੰ ਫਿਰ ਨੁਕਸਾਨ ਝੱਲਣਾ ਪੈਂਦਾ। ਇਸ ਕਰਕੇ ਇਹ ਚੀਜ਼ਾਂ ਵੀ ਵਧੀਆ ਲਵਾਉਣੀਆਂ। ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦੀ ਆ DC wire, ਜਿਹੜੀ ਆਪਾਂ ਪੈਨਲਾਂ ਤੋਂ ਲੈ ਕੇ ਆਪਦੇ ਇਨਵਰਟਰ ਤੱਕ ਲੈ ਕੇ ਜਾਂਦੇ ਹਾਂ, ਹਨਾ। ਕਈ ਕੰਪਨੀਆਂ DC wire ਬਣਾਉਂਦੀਆਂ, ਜਿਵੇਂ ਪੋਲੀਕੈਬ ਵੀ ਬਣਾਉਂਦੀ ਹੈ, ਹਨਾ, ਹੈਵਲਸ ਦੀ ਵੀ ਆਉਂਦੀ ਹੈ ਤੇ KEI ਵਗੈਰਾ ਸਾਰੇ, ਮਤਲਬ ਮੋਸਟਲੀ ਸਾਰੀਆਂ ਕੰਪਨੀਆਂ ਆਪਦੀਆਂ DC wire ਬਣਾਉਂਦੀਆਂ ਹੁੰਦੀਆਂ। ਕਈ ਵਾਰੀ ਨਾ ਮਤਲਬ ਬਹੁਤ ਥੋੜ੍ਹੇ ਲੋਕ ਆ ਬਸ, ਉਹ ਬਹੁਤ ਥੋੜ੍ਹੇ ਲੋਕ ਆ ਜਿਹੜੇ ਕੁਆਲਿਟੀ ਨਾਲ ਕੰਮ ਨਹੀਂ ਕਰਦੇ, ਬਾਕੀ ਸਾਰੇ ਕੁਆਲਿਟੀ ਨਾਲ ਹੀ ਕਰਦੇ ਆ। ਤੇ ਉਹ ਕੀ ਕਰਦੇ, DC wire ਵੀ ਨਹੀਂ ਵਰਤਦੇ, ਮਤਲਬ ਨਾਰਮਲ ਵਾਇਰ ਪਾ ਦਿੰਦੇ ਆ। ਬਹੁਤ ਥਾਵਾਂ ਤੇ ਅਸੀਂ ਦੇਖਿਆ ਵੀ ਨਾਰਮਲ ਵਾਇਰ ਪਾਈ ਹੋਈ ਹੈ ਪੈਨਲਾਂ ਤੋਂ ਲੈ ਕੇ ਜਿਹੜੀ ਆਪਣੇ ਇਨਵਰਟਰ ਤੱਕ ਜਾਂਦੀ ਹੈ। ਉਹ DC wire ਦੀ ਜੇ ਤੁਸੀਂ ਲਵਾਉਣਾ ਤਾਂ DC wire ਤੁਸੀਂ ਚੰਗੀ ਤਰ੍ਹਾਂ ਦੇਖਣਾ ਵੀ ਆਹ ਚੀਜ਼ ਹੁੰਦੀ ਹੈ DC wire. DC wire ਦੀ ਇੱਕ ਨਿਸ਼ਾਨੀ ਹੈ ਵੀ ਇਹਦੇ ਤੇ ਡਬਲ ਇਨਸੂਲੇਸ਼ਨ ਹੁੰਦਾ ਹੈ। ਆਹ ਦੇਖੋ, ਇੱਕ ਉੱਪਰਲੇ ਪਾਸਿਓਂ ਇਨਸੂਲੇਸ਼ਨ ਹੁੰਦਾ, ਬਾਅਦ ਚ ਆਹ ਦੇਖੋ ਇਹਦੇ ਥੱਲੇ ਇੱਕ ਹੋਰ ਇਨਸੂਲੇਸ਼ਨ ਹੈ, ਫੇਰ ਆਪਣੀ ਕਾਪਰ ਉਹ ਹੁੰਦੀ ਹੈ। ਇਹਦਾ ਕਾਰਨ ਕੀ ਹੁੰਦਾ ਹੈ? ਕਿਉਂਕਿ DC wire ਨੇ ਜ਼ਿਆਦਾਤਰ ਬਾਹਰਲੇ ਪਾਸੇ ਰਹਿਣਾ, ਵੈਦਰ ਰੈਜ਼ਿਸਟੈਂਸ ਬਣਾਈ ਹੁੰਦੀ ਹੈ ਵੀ ਡਬਲ ਇਨਸੂਲੇਸ਼ਨ ਹੋਵੇ, ਕੱਲ੍ਹ ਨੂੰ ਇਹ ਕੱਟ ਕੁੱਟ ਲੱਗ ਜੇ ਤਾਂ ਉੱਪਰਲੇ ਪਾਸੇ ਰਹਿ ਜੇ, ਥੱਲੇ ਨਾ ਜਾਵੇ, ਹਨਾ, ਤੇ ਵੈਦਰ ਨਾਲ ਵੀ ਇਹਨੂੰ ਕੁਛ ਨਾ ਹੋਵੇ। ਸੈਕਿੰਡ ਕੀ ਹੈ ਕਿ ਟਿਨਡ ਕਾਪਰ ਹੁੰਦਾ ਹੈ। ਆਹ ਜਿਹੜਾ ਹੈਗਾ ਇਹ ਕਾਪਰ ਹੈ, ਤੁਹਾਨੂੰ ਦਿਖਦਾ ਹੋਊਗਾ ਨਾ ਚਮਕਦਾ ਜਿਹਾ, ਇਹ ਟਿਨਡ ਕਾਪਰ ਹੁੰਦਾ। ਟਿਨਡ ਕਾਪਰ ਦਾ ਕੀ ਹੈ? ਕਿਉਂਕਿ ਬਾਹਰਲੇ ਮੌਸਮ 'ਚ ਰਹਿਣਾ, ਜਦੋਂ ਆਪਾਂ ਕਾਪਰ ਦੀ ਤਾਰ ਹੋਊਗੀ ਬਾਹਰਲੇ ਮੌਸਮ 'ਚ ਰਹੂਗੀ, ਆਕਸੀਜਨ ਨਾਲ ਰਿਐਕਸ਼ਨ ਕਰਕੇ ਇਹ ਕਾਪਰ ਉਹ ਕਾਲਾ ਜਿਹਾ ਹੋ ਜਾਂਦਾ। ਇਹ ਜੇ ਟਿਨਡ ਕਾਪਰ ਵਰਤਾਂਗੇ ਤਾਂ ਇਹ ਖਰਾਬ ਨਹੀਂ ਹੁੰਦੀ, ਐਂ ਰਹਿੰਦੀ ਇਹਦੀ ਚਮਕ ਤੇ ਇਹਦੀ ਕਨੈਕਟੀਵਿਟੀ ਬਣੀ ਰਹਿੰਦੀ ਹੈ। ਦੂਸਰੇ ਦੇ ਵਿੱਚ ਟਿਨਡ ਕਾਪਰ ਤੋਂ ਬਿਨਾਂ ਜੇ ਵਰਤੀ ਹੋਊਗੀ ਤਾਂ ਉਹ ਕਿਤੇ ਨਾ ਕਿਤੇ ਜਾ ਕੇ 2-3 ਸਾਲਾਂ ਬਾਅਦ ਉਹਦੇ 'ਚ ਨਾ ਇੱਕ ਉਹ ਉੱਤੇ ਮਤਲਬ ਉਹਨੂੰ ਕਾਲੀ ਜਿਹੀ ਹੋ ਜਾਂਦੀ ਹੈ ਤੇ ਮੋਇਸਚਰ, ਉਹਦੇ ਕਨੈਕਟੀਵਿਟੀ ਘੱਟ ਜਾਂਦੀ ਹੈ, ਕਈ ਵਾਰੀ ਪ੍ਰੋਡਕਸ਼ਨ 'ਚ ਫਰਕ ਪੈ ਜਾਂਦਾ। ਇਸ ਕਰਕੇ ਇਹ ਹੈ ਵੀ ਜਦੋਂ ਤੁਸੀਂ ਵਰਤਣੀ ਹੈ DC wire ਵਰਤੋ। ਇਹ 4 mm ਤੇ 6 mm 'ਚ ਆਉਂਦੀ ਹੈ। 4 mm ਸਫੀਸ਼ੀਐਂਟ ਹੁੰਦੀ ਹੈ, ਬਹੁਤ ਹੁੰਦੀ ਹੈ। 4 mm ਦੀ ਵਾਇਰ ਆਮ ਤੌਰ ਤੇ 99% ਪਲਾਂਟਾਂ 'ਚ ਵਰਤੀ ਜਾਂਦੀ ਹੈ ਔਰ ਸਹੀ ਹੁੰਦੀ ਹੈ। DC wire ਹੀ ਤੁਸੀਂ ਵਰਤੋ।
ਇਸ ਵੀਡੀਓ 'ਚ ਮੈਂ ਤੁਹਾਨੂੰ ਮੋਟੀ-ਮੋਟੀ ਸਾਰੇ ਕਾਸੇ ਬਾਰੇ ਜਾਣਕਾਰੀ ਦਿੱਤੀ ਆ। ਜੇ ਤੁਸੀਂ ਇਸ ਚੀਜ਼ ਤੇ ਡਿਟੇਲ ਨਾਲ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਬਾਕੀ ਕੁਝ ਵੀਡੀਓ ਮੈਂ ਡਿਟੇਲ ਨਾਲ ਬਣਾਈਆਂ ਵੀ ਹੋਈਆਂ ਕਾਫੀ ਚੀਜ਼ਾਂ ਦੇ ਉੱਤੇ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇੱਕ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤੇ ਇੱਕ ਉਹਦੇ ਨਾਲ ਜਿਹੜਾ ਉਹ ਘੰਟੀ ਜਿਹੀ ਵਾਲਾ ਬਟਨ ਹੁੰਦਾ ਉਹ ਵੀ ਦੱਬ ਲਿਓ, ਤਾਂ ਕਿ ਜਦੋਂ ਅਗਲੀਆਂ ਵੀਡੀਓ ਤੁਹਾਡੇ ਕੋਲੇ ਆਉਣ ਤਾਂ ਤੁਸੀਂ ਮਤਲਬ ਕਿ ਉਹ ਤੁਹਾਡੀਆਂ ਵੀਡੀਓ ਨਾ ਉੱਪਰ ਜੇ ਆ ਜਾਂਦੀਆਂ, ਫਿਰ ਦੇਖਦਾ ਰਹਿੰਦਾ ਹੈ ਨੌਲੇਜ ਵਾਲੀ, ਮਤਲਬ ਕੋਈ ਅਸੀਂ ਸਾਰੀਆਂ ਜਾਣਕਾਰੀ ਵਾਲੀਆਂ ਵੀਡੀਓ ਵੀ ਪਾਉਣੇ ਆ ਤਾਂ ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ, ਹੈ ਨਾ। ਬਾਕੀ ਕਿਸੇ ਹੋਰ ਜਾਣਕਾਰੀ ਵਾਲੀ ਵੀਡੀਓ 'ਚ ਆਪਾਂ ਦੁਬਾਰਾ ਮਿਲਦੇ ਹਾਂ, ਉਦੋਂ ਤੱਕ ਵਾਸਤੇ ਧੰਨਵਾਦ, ਸਤਿ ਸ਼੍ਰੀ ਅਕਾਲ।